ਤਨ ਪਤਾ ਹੀ ਹੈ ਕਿ ਅਮਰੀਕਾ ਤੋਂ ਸਾਡੇ ਬੱਚੇ ਜਿਹੜੇ ਹੈ ਬਹੁਤ ਜ਼ਿਆਦਾ ਰਿਪੋਰਟ ਕਰਕੇ ਜਿਹੜੇ ਆ ਉਹ ਵਾਪਸ ਲਿਆਂਦੇ ਗਏ ਆ ਔਰ ਇੱਕ ਸਮੱਸਿਆ ਹੈ ਸਾਡੀ ਬਹੁਤ ਵੱਡੀ ਕਿ ਉਹਨਾਂ ਦੇਸ਼ਾਂ ਦੇ ਵਿੱਚ ਜਿਸ ਕਿਸਮ ਦੇ ਹਾਲਾਤ ਬਣੇ ਆ ਸਾਡੇ ਬੱਚੇ ਵਾਪਸ ਆ ਰਹੇ ਨੇ ਜਾਂ ਵਾਪਸ ਭੇਜੇ ਜਾ ਰਹੇ ਨੇ ਜੀਵ ਖਾਲਸਾ ਦੀਵਾਨ ਇੱਕ ਬਹੁਤ ਵੱਡਾ ਜਿਹੜਾ ਅਦਾਰਾ ਸਿੱਖ ਪੰਥ ਦਾ ਔਰ ਜਿਹਦਾ ਫੋਕਸ ਜਿਹੜਾ ਹਮੇਸ਼ਾ এডੂਕੇਸ਼ਨ ਦੇ ਉੱਤੇ ਰਹਿੰਦਾ ਔਰ ਚੀਫ ਖਾਲਸਾ ਦਰਬਾਰ ਨੇ ਲੋੜ ਮਹਿਸੂਸ ਕੀਤੀ ਹੈ ਕਿ ਕਿਉਂ ਨਾ ਛੋਟੀਆਂ ਕਲਾਸਾਂ ਤੋਂ ਬੱਚਿਆਂ ਨੂੰ ਜਿਹੜਾ ਸਕਿੱਲ ਦੇ ਨਾਲ ਜੋੜਨ ਵਾਸਤੇ ਕੋਈ এডੂਕੇਸ਼ਨ ਦੇਣ ਦੇ ਪ੍ਰਬੰਧ ਕੀਤੇ ਜਾਣ। ਇਹਦੇ ਸਬੰਧ ਦੇ ਵਿੱਚ ਹੀ ਅੱਜ ਅਸੀਂ ਇੱਕ ਛੋਟੀ ਜਿਹੀ ਮੀਟਿੰਗ ਜਿਹੜੀ ਹੈ ਚੀਫ ਖਾਲਸਾ ਦਰਬਾਰ ਵਿਖੇ ਡਾਕਟਰ ਨਿੱਧਰ ਸਾਹਿਬ ਨੇ ਅਰੇਂਜ ਕੀਤੀ ਹੈ। ਜਿਹਦੇ ਵਿੱਚ ਅਸੀਂ ਵਿਚਾਰਾਂ ਕਰਨੀਆਂ ਨੇ ਕਿ ਕਿਸ ਤਰ੍ਹਾਂ ਜਿਹੜਾ ਹੈ ਅਸੀਂ ਸਕੂਲਾਂ ਦੇ ਵਿੱਚ ਜਿਹੜੀ ਸੰਸਾਰੀ ਵਿੱਦਿਆ ਹੈਗੀ ਆ ਉਹ ਤਾਂ ਦੇਣੀ ਦੇਣੀ ਆ ਧਾਰਮਿਕ ਵਿੱਦਿਆ ਵੀ ਦੇਣੀ ਦੇਣੀ ਆ ਔਰ ਕਿਉਂ ਨਾ ਬੱਚਿਆਂ ਨੂੰ ਜਿਹੜਾ ਛੋਟੀ ਉਮਰ ਤੋਂ ਜਿਹੜਾ ਹੈ ਸਕਿੱਲ ਦੇ ਨਾਲ ਜਿਹੜਾ ਜੋੜਨ ਵਾਸਤੇ ਜਾਂ ਸਕਿੱਲ ਦੇ ਪ੍ਰਤੀ ਚੇਤਨ ਕਰਨ ਵਾਸਤੇ ਜਿਹੜਾ ਹੈ ਉਹ ਕੋਈ ਨਾ ਕੋਈ ਮੈਟਰ ਤਿਆਰ ਕਰਕੇ ਬੱਚਿਆਂ ਨੂੰ ਜਿਹੜਾ ਉਹ ਜਾਣਕਾਰੀ ਦਿੱਤੀ ਜਾਵੇ ਤਾਂ ਇਸ ਮਕਸਦ ਲਈ ਜਿਹੜਾ ਹੈ ਸਾਡੇ ਬਰਾਇ ਸਾਹਿਬ ਬੈਠੇ ਨੇ ਹੋਰ ਸਾਡੇ ਪ੍ਰਤਵੰਤੇ ਬੈਠੇ ਨੇ ਤੇ ਇਸ ਮਕਸਦ ਲਈ ਅੱਜ ਚੀਫ ਖਾਲਸਾ ਦਰਬਾਰ ਦੇ ਵਿੱਚ ਅਸੀਂ ਇਕੱਠੇ ਹੋਏ ਆ ਔਰ ਇਹ ਇੱਕ ਸਾਡੇ ਸਾਹਮਣੇ ਕਰੰਟ ਜਿਹੜੀ ਹੈ ਸਮੱਸਿਆ ਹੈ ਤੋ ਕਿ ਜੇ ਸਾਡੇ ਬੱਚੇ ਸਕਿੱਲ ਨਾਲ ਜੁੜਨਗੇ ਤੇ ਉਹ ਆਤਮ ਨਿਰਭਰ ਬਣਨਗੇ ਤੇ ਆਪਣੀ ਰੋਜ਼ੀ ਰੋਟੀ ਇੱਥੇ ਹੀ ਜਿਹੜਾ ਪੰਜਾਬ ਦੇ ਵਿੱਚ ਜਿਹੜਾ ਉਹ ਕਮਾ ਕੇ ਖਾਂਗੇ ਇਹਦੇ ਨਾਲ ਸਾਡੇ ਪੰਜਾਬ ਦਾ ਡੈਮੋਗ੍ਰਾਫ ਜਿਹੜਾ ਚੇਂਜ ਹੋ ਰਿਹਾ ਇਸ ਸਮੱਸਿਆ ਤੋਂ ਵੀ ਸਾਨੂੰ ਛੁਟਕਾਰਾ ਮਿਲੇਗਾ ਤੇ ਸਾਡੇ ਬੱਚਿਆਂ ਦਾ ਜਿਹੜਾ ਪੁਨਰ ਬਸੇਵਾ ਵੀ ਹੋਵੇਗਾ ਤੇ ਜਿਹੜੀ ਡਿਪੋਰਟਿੰਗ ਦੀ ਸਮੱਸਿਆ ਜਿਹੜੀ ਆ ਚ ਆ ਰਹੀ ਹੈ ਸਾਨੂੰ ਇਸ ਸਮੱਸਿਆ ਤੋਂ ਵੀ ਜਿਹੜਾ ਅਸੀਂ ਕਿਸੇ ਹੱਦ ਤੱਕ ਨਿਸ਼ਾਨਾ ਪਾਵਾਂਗੇ ਇਸੇ ਮਕਸਦ ਨੂੰ ਲੈ ਕੇ ਅੱਜ ਅਸੀਂ ਚੀਫ ਖਾਲਸਾ ਦਰਬਾਰ ਦੇ ਵਿੱਚ ਜਿਹੜਾ ਇਕੱਠੇ ਹੋਏ ਹਾਂ ਜਿਸ ਨੂੰ ਦਿੱਲੀ ਕਮੇਟੀ ਵੱਲੋਂ ਪ੍ਰੋਗਰਾਮ ਰੱਖਿਆ ਗਿਆ ਕੱਲ 6 ਸਤੰਬਰ ਨੂੰ ਸੱਦਿਆ ਗਿਆ ਉਹਦੇ 'ਚ ਜਿਹੜੇ ਮੌਜੂਦਾ ਹਾਲਾਤ ਨੇ ਉਹਨਾਂ ਤੇ ਵਿਚਾਰ-ਚਰਚਾ ਹੋਇਆ ਕਿ ਆਪ ਵੀ ਸ਼ਮੂਲ ਹੋ। हां जी ਮੈਂ ਜਾਣਾ ਹੈਗਾ ਉਹਨਾਂ ਨੇ ਇੱਕ ਕੰਵੈਨਸ਼ਨ ਰੱਖੀ ਆ ਜਿਹਦੇ ਵਿੱਚ ਭਾਰਤ ਭਾਰਤੀਆਂ ਸਿੰਘ ਸੁਭਾਵਾਂ ਤੇ ਭਾਰਤ ਭਾਰਤੀ ਗੁਰਦਾਰਾ ਕਮੇਟੀਆਂ ਜਿਹੜੀਆਂ ਨੇ ਮੇਰੀ ਜਾਣਕਾਰੀ ਦੇ ਵਿੱਚੋਂ ਸ਼ਮੂਲਿਤ ਕਰ ਰਹੀਆਂ ਨੇ ਦਿੱਲੀ ਸਿਖ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਸੱਦੇ ਦੇ ਉੱਤੇ ਸਾਰੇ ਉੱਥੇ ਇਕੱਠੇ ਹੋ ਰਹੀਆ ਕੰਵੈਨਸ਼ਨ ਦੇ ਵਿੱਚ ਮੈਨੂੰ ਵੀ ਸੱਦਾ ਆਇਆ ਮੈਂ ਜਾਣਾ ਹੈ ਤਾਂ ਅਮੀ ਸਾਹਿਬ ਵੱਲੋਂ ਕੱਲ ਅਸਤੀਫਾ ਦਿੱਤਾ ਗਿਆ ਕੀ ਕਰਨਾ ਚਾਹੁੰਦੇ ਸੀ ਬੜਾ ਦੁੱਖਦਾਈ ਹੈ ਧਾਮੀਤ ਸਿੰਘ ਸਾਹਿਬ ਦਾ ਅਸਤੀਫਾ ਕਿਉਂਕਿ ਜਿਹੜਾ ਸਮਾਂ ਚੱਲ ਰਿਹਾ ਹੈ ਬੜਾ ਕ੍ਰੂਸ਼ਲ ਹੈ ਐਸੇ ਸਮੇਂ ਦੇ ਵਿੱਚ ਧਾਮੀਤ ਸਾਹਿਬ ਨੂੰ ਐਸਪੀਸੀ ਦੀ ਪ੍ਰਧਾਨਗੀ ਛੱਡ ਕੇ ਜਿਹੜਾ ਹੈ ਉਹ ਪਾਸੇ ਨਹੀਂ ਸੀ ਹੋਣਾ ਚਾਹੀਦਾ ਸਗੋ ਜਿਹੜੀ ਸਮੱਸਿਆ ਜਿਹੜੀ ਹੈ ਸਾਡੇ ਦਰਪੇਸ਼ ਖੜੋਤੀ ਹੈ ਉਹਦਾ ਮੁਕਾਬਲਾ ਕਰਨਾ ਚਾਹੀਦਾ ਸੀ ਜ਼ੋਰਦਾਰ ਟੰਗ ਦੇ ਨਾਲ ਕਿਉਂਕਿ ਜਹਾਜ਼ ਦੇ ਵਿੱਚ ਬੈਠੀਆਂ ਸਵਾਰੀਆਂ ਨੂੰ ਕਪਤਾਨ ਤੋਂ ਉਮੀਦ ਹੁੰਦੀ ਹੈ ਕਿ ਸਾਨੂੰ ਇਹ ਮੰਜ਼ਲ ਤੇ ਲੈ ਕੇ ਜਾਏਗਾ ਇਹ ਜੇ ਕਪਤਾਨ ਜਿਹੜਾ ਉਹ ਆਦ ਬਚਾਲੂ ਜਿਹੜਾ ਸੀਟ ਛੱਡਦੇ ਤੇ ਉਹਦੇ ਨਾਲ ਕਈਆਂ ਦੀ ਉਮੀਦ ਟੁੱਟਦੀ ਹੈ ਤਾਂ ਬੜਾ ਦੁੱਖ ਹੋਇਆ ਉਹਨਾਂ ਦੇ ਸਥੀਫੇ ਦੇ ਨਾਲ ਕਿਉਂਕਿ ਉਹ ਇੱਕ ਅੱਛੀ ਪਰਸਨੈਲਿਟੀ ਸੀ ਅੱਛੇ ਵਿਅਕਤੀਤਵ ਦੇ ਉਹ ਮਾਲਕ ਸੀਗੇ ਉਹਨਾਂ ਨੂੰ ਜਿਹੜਾ ਉਹ ਸਮੱਸਿਆ ਨੂੰ ਫੇਸ ਕਰਨਾ ਚਾਹੀਦਾ ਸੀ ਕਿ ਜਿਹੜਾ ਸੀਨੀਅਰ ਮੀਤ ਪ੍ਰਧਾਨ ਜਿਹੜੇ ਨੇ ਰਗੂਜੀਤ ਸਿੰਘ ਬਿਲਕੁਲ ਕਮਾਂਡ ਸੰਭਾਲ ਸਕਦੇ ਨੇ ਔਰ ਇਹੀ ਦੁੱਖ ਦੀ ਗੱਲ ਹੈ ਕਿ ਉਹਨਾਂ ਨੇ ਲੰਬਾ ਸਮਾਂ ਜਿਹੜਾ ਹੈਗਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੀਨੀਅਰ ਮੀਤ ਪ੍ਰਧਾਨ ਦੇ ਅਹੁਦੇ ਤੇ ਕੰਮ ਕੀਤਾ ਹੈਗਾ ਔਰ ਉਹਨਾਂ ਦੇ ਕਾਰਨ ਹੀ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਵਿੱਚ ਆਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਪਾਟਕ ਪਿਆ ਮੈਨੂੰ ਨਹੀਂ ਲੱਗਦਾ ਕਿ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਸਿੱਖਾਂ ਦਾ ਇਹਦਾ ਵੱਡਾ ਆਧਾਰ ਹੈ ਉਹ ਨੂੰ ਸੰਭਾਲ ਪਾਉਣਗੇ ਜੰਗਲ ਸਿੰਘ ਤੁਸੀਂ ਦੇਖਿਆ ਹੋਣਾ ਧਾਮੀ ਸਾਹਿਬ ਨੂੰ ਤੁਸੀਂ ਉਸ ਸੰਸਥਾ ਦੇ ਵਿੱਚ ਕੰਮ ਕਰ ਰਹੇ ਹੋ ਕੀ ਲੱਗਦਾ ਕਿੰਨਾ ਹਾਲਾਤਾਂ ਦੇ ਵਿੱਚ ਉਹ ਜਿਹੜਾ ਸੀਗਾ ਜਿਹੜਾ ਅਸਤੀਫਾ ਧਾਮੀ ਸਾਹਿਬ ਵੱਲੋਂ ਦਿੱਤਾ ਗਿਆ ਉਸ ਜਿੱਦ ਤੱਕ ਸਾਨੂੰ ਜਾਣਕਾਰੀ ਇਹ ਮਿਲੀ ਹੈ ਕਿ ਉਹਨਾਂ ਤੇ ਦਬਾਅ ਪਾਇਆ ਜਾ ਰਿਹਾ ਸੀਗਾ ਤੁਹਾਡੇ ਤੋਂ ਬਾਅਦ ਗਿਆਨੀ ਰਗਵੀਰ ਸਿੰਘ ਯਾਨੀ ਸੁਲਤਾਨ ਸਿੰਘ ਦੇ ਅਸ ਕਿਹੜੀ ਆ ਉਹ ਹੋ ਸਕਦੀ ਜਾਂ ਉਹਨਾਂ ਦੀਆਂ ਸੇਵਾਵਾਂ ਜਿਹੜੀਆਂ ਸੀਗੀਆਂ ਵਾਪਸ ਲਈਆਂ ਜਾ ਸਕਦੀਆਂ। ਕਿਸੇ ਹੱਦ ਤੱਕ ਦਬਾਅ ਤਾਂ ਜਿਹੜਾ ਉਹਨਾਂ ਦੇ ਫੇਸ ਤੋਂ ਵੀ ਆਪਾਂ ਮਹਿਸੂਸ ਕਰ ਸਕਦੇ ਹਾਂ ਔਰ ਜਿੰਨੀ ਕੁ ਮੈਨੂੰ ਚਾਤੀ ਜਾਣਕਾਰੀ ਹੈ ਦਬਾਅ ਤਾਂ ਉਹਨਾਂ ਤੇ ਸੀ ਜੀ। ਪਰ ਉਸ ਦਬਾਅ ਨੂੰ ਜਿਹੜਾ ਹੈ ਉਹ ਝੱਲਣਾ ਫੇਸ ਕਰਨਾ ਚਾਹੀਦਾ ਸੀ ਔਰ ਸਟਰੋਂਗਲੀ ਫੇਸ ਕਰਨਾ ਚਾਹੀਦਾ ਸੀ। ਸਿੰਘ ਜੀ ਬੰਨਾ ਤਾਂ ਕਿੰਨਾ ਕੁ ਦਬਾਅ ਹੈ ਇਸ ਟਾਈਮ ਤੇ। ਮੈਂ ਤਾਂ ਦਬਾਅ ਮੁਕਤ ਹਾਂ ਜੀ। ਨਹੀਂ ਬਾਕੀਆਂ ਦਾ ਬਾਕੀਆਂ ਦਾ ਮੈਨੂੰ ਪਤਾ ਨਹੀਂ। ਸਿੰਘ ਜੀ ਜਦੋਂ ਤੁਸੀਂ ਪਹਿਲੀ ਵੀਡੀਓ ਜਾਰੀ ਕਰਦੇ ਹੋ ਉਦੋਂ ਹਰਜਿੰਦਰ ਸਿੰਘ ਧਾਮੀ ਪ੍ਰੈਸ ਕਾਨਫਰੰਸ ਕਰਕੇ ਇਹ ਗੱਲ ਕਹ ਔਰ ਜਦੋਂ ਤੁਹਾਡੀਆਂ ਸੇਵਾਵਾਂ ਸਮਾਪਤ ਕਰ ਦਿੱਤੀਆਂ ਜਾਂਦੀਆਂ ਫਿਰ ਗਿਆਨੀ ਰਗਵੀਰ ਸਿੰਘ ਵਿਦੇਸ਼ ਤੋਂ ਇੱਕ ਪ੍ਰੈਸ ਬਿਆਨ ਜਾਰੀ ਕਰਦੇ ਆ ਫਿਰ ਤਾਂ ਮੇ ਸਾਹਿਬ ਦਾ ਜਿਹੜਾ ਪੂਰਾ ਰੁਕਿਆ ਉਹ ਚੇਜ ਹੋ ਜਾਂਦਾ ਪੂਰੀ ਟਾਈਮਿੰਗ ਦੇ ਉੱਤੇ ਸਵਾਲ ਖੜੇ ਹੋਦੇ ਉਹਨੂੰ ਕਿੱਦਾਂ ਦੇਖਦੇ ਮੈਨੂੰ ਕੋਈ ਬਹੁਤੀ ਇਹਦੇ ਬਾਰੇ ਜਾਣਕਾਰੀ ਨਹੀਂ ਹੈ ਮੈਂ ਕੁਝ ਦੇਖਿਆ ਹੈਗਾ ਪਰ ਮੈਨੂੰ ਇੰਨਾ ਪਤਾ ਹੈ ਕਿ ਜੋ ਵੀ ਮੇਰੇ ਖਿਲਾਫ ਕਾਰਵਾਈ ਹੋਈ ਹੈ ਇਹ ਬਦਲਾਖੋਰੀ ਦੇ ਤਹਿਤ ਹੋਈ ਹੈ ਸਾਡੀ ਸਿੱਖ ਰਹਿਤ ਮਰਿਆਦਾ ਦੇ ਵਿੱਚ ਇਹ ਸਪਸ਼ਟ ਤੌਰ ਤੇ ਲਿਖਿਆ ਹੋਇਆ ਹੈ ਕਿ ਸਿੰਘ ਸਹਿਬਾਨ ਜਿਹੜੇ ਫੈਸਲਾ ਸੁਣਾਉਂਦੇ ਨੇ ਤਨਖਾਹ ਲਾਉਂਦੇ ਨੇ ਉਹਨਾਂ ਦੇ ਮਨ ਦੇ ਵਿੱਚ ਜਿਨ੍ਹਾਂ ਨੂੰ ਤਨਖਾਹ ਲੱਗ ਰਹੀ ਹੈ ਕੋਈ ਈਰਖਾ ਨਹੀਂ ਹੋਣੀ ਚਾਹੀਦੀ। ਔਰ ਮੈਂ ਆਪਣੇ ਨਾਲ ਆਪਣੇ ਬਾਰੇ ਦਾਅਵੇ ਨਾ ਕਹਿ ਸਕਦਾ। ਇਹ ਪੰਨ ਸਿੰਘ ਸਾਹਿਬਾਨ ਦੇ ਵਿੱਚ ਸ਼ਮੂਲੀਅਤ ਇਸ ਵਕਤ 2 ਦਸੰਬਰ ਨੂੰ ਮੈਂ ਕਰ ਰਿਹਾ ਸੀ। ਮੇਰੇ ਮਨ ਦੇ ਵਿੱਚ ਸਾਹਮਣੇ ਬੈਠੇ ਵਿਅਕਤੀਆਂ ਦੇ ਪ੍ਰਤੀ ਕੋਈ ਈਰਖਾ ਨਹੀਂ ਸੀ। ਅਕਾਲ ਪੁਰਖ ਨੂੰ ਹਾਜ਼ਰ ਨਾਜ਼ਰ ਜਾਣ ਕੇ ਮੈਂ ਇਹ ਸ਼ਬਦ ਕਹਿੰਨਾ। ਸਭ ਕੋ ਦਇਆਪੂਰ ਸੀ। ਪਰ ਜਿਹੜੇ ਸਾਹਮਣੇ ਤਨਖਾਹ ਲਵਾ ਰਹੀ ਸੀ ਉਹਨਾਂ ਦੇ ਅੰਦਰ ਈਰਖਾ ਪਾਵ ਸੀ ਜਿਹੜਾ ਪ੍ਰਗਟ ਹੋਇਆ। ਔਰ ਇਹ ਸਿੱਖ ਰ ਮਰਿਆਦਾ ਦੇ ਨਾਲ ਵੀ ਇੱਕ ਕਿਸਮ ਸਭ ਤੋਂ ਪਹਿਲਾਂ ਉਹ ਜਿਹੜੇ ਮੈਂ ਬੀਤੀ ਬੁੱਕੇ ਤੋਂ ਸੋਨੇ ਮਾਲ ਕਰਨ ਨੂੰ ਜੇਕਰ ਕੋਈ ਕਾਰਵਾਈ ਉਹਦੇ ਖਿਲਾਫ ਹੁੰਦੀ ਆ ਉਹਨਾਂ ਦੀਆਂ ਯੂਨੀਅਨਾਂ ਉਹਨਾਂ ਦੇ ਧਰਨੇ ਦੇ ਦਿੱਤੇ ਜਾਂਦੇ ਪਰ ਇੱਕ ਕੌਮ ਦੇ ਇੰਨੇ ਵੱਡੇ ਉਹਦੇ ਤੇ ਤਨਤ ਸਿੰਘ ਸਭਾ ਨੂੰ ਇੱਕਦਮ ਹਟਾ ਦਿੱਤਾ ਜਾਂਦਾ ਔਰ ਕੋਈ ਬੋਲਦਾ ਵੀ ਨਹੀਂ ਇਹਨੂੰ ਕਿੱਦਾਂ ਦੇਖਦੇ ਹੋ ਮੈਂ ਤਾਂ ਅਕਾਲ ਪੁਰਖ ਤੇ ਭਰੋਸਾ ਰੱਖਦਾ ਮੈਨੂੰ ਪਤਾ ਹੈ ਯਕੀਨ ਹੈ ਪੂਰਾ ਕਿ ਮੇਰੇ ਨਾਲ ਜੋ ਹੋਇਆ ਮੈਂ ਆਪਣੇ ਨਿੱਜ ਲਈ ਨਹੀਂ ਕੀਤਾ ਸੀ ਗੁਰੂ ਪੰਥ ਲਈ ਕੀਤਾ ਹੈ ਗੁਰੂ ਪਾਤਸ਼ਾਹ ਦੀ ਹਜ਼ੂਰੀ ਚ ਕੀਤਾ ਹੈ ਗੁਰੂ ਦਾ ਓਟ ਆਸਰਾ ਲੈ ਕੇ ਕੀਤਾ ਜੋ ਵੀ ਕੀਤਾ ਇਸ ਲਈ ਜੋ ਮੇਰੇ ਨਾਲ ਹੋਇਆ ਉਹ ਮੇਰਾ ਗੁਰੂ ਅਕਾਲਪੁਰਖ ਜਾਣਦਾ ਹੈ ਉਹ ਹੀ ਦੇਖਦਾ ਜਥੇਦਾਰ ਗੈਨੀ ਰਪੀਰ ਸਿੰਘ ਉਹਨਾਂ ਦੀ ਅੱਜ ਵੀ ਆਣੀ ਹੈ ਕਿ ਸਿੰਘ ਸਾਹਿਬ ਨੂੰ ਵਾਪਸ ਲਿਆ ਜਾਵੇ ਤੁਹਾਨੂੰ ਵਾਪਸ ਲਿਆ ਜਾਵੇ ਜੇ ਵਾਪਸ ਲੈਣ ਦਾ ਫੈਸਲਾ ਕੀਤਾ ਜਾਂਦਾ ਹੈ ਤਾਂ ਕਿਸ ਤਰ੍ਹਾਂ ਕੋ ਮੈਂ ਅਜੇ ਇਹਦੇ ਬਾਰੇ ਕੋਈ ਵਿਚਾਰ ਨਹੀਂ ਕੀਤੀ ਪਰ ਮੈਂ ਉਹਨਾਂ ਦੇ ਵਿਚਾਰਾਂ ਦਾ ਸਨਮਾਨ ਕਰਦਾ ਜਾਨੀ ਰਣਜੀਤ ਸਿੰਘ ਉਹ ਬਲਦਤਾਰ ਕਹਿ ਰਹੇ ਨੇ ਕਿ ਤਲਬ ਕੀਤਾ ਜਾਂਦਾ ਹੈ ਉਹ ਸਦਾ ਦੇਤੀ ਹੈ ਜ਼ਲਮੇ ਕਰਤਾ ਤਾਂ ਉਹਨੂੰ ਤਲਬ ਕਰਨਾ ਚਾਹੀਦਾ ਕਹਿੰਦਾ ਜਾਨੀ ਰਣਜੀਤ ਸਿੰਘ ਹੋਰ ਇੱਕ ਤਖਤ ਦੇ ਜਥੇਦਾਰ ਰਹੇ ਨੇ ਔਰ ਮੈਨੂੰ ਇਸ ਗੱਲ ਦਾ ਬਾਕੂਬੀ ਇਲਮ ਹੈ ਕਿ ਜਿਹੜੇ ਤਖਤ ਦੇ ਜਥੇਦਾਰ ਰਹੇ ਹੋਣ ਉਹਨਾਂ ਬਾਰੇ ਕੋਈ ਅਪਸ਼ਬਦ ਬੋਲਣੇ ਜਿਹੜੇ ਆ ਮੈਂ ਮناسب ਨਹੀਂ ਸਮਝਦਾ ਇਸ ਕਰਕੇ ਮੈਂ ਉਹਨਾਂ ਬਾਰੇ ਕੋਈ ਟਿੱਪਣੀ ਨਹੀਂ ਕਰਾਂਗਾ। ਅਸਲ ਵਿੱਚ ਜਿਹੜੀ ਧਾਮੀ ਸਾਹਿਬ ਨੇ ਸਿੱਧੇ ਮੋਕੇ ਬਿਆਨ ਦਿੱਤਾ ਹੈ ਕਿ ਨੈਤਿਕਤਾ ਦੇ ਭਾਂਦੇ ਸੀਫਾ ਦੇ ਰਹੇ ਨੇ ਕਿ ਅਨਿਰਭੀ ਸਿੰਘ ਘਰਾਂ ਦੀ ਪੋਸਟ ਤੋਂ ਬਾਅਦ ਉਸ ਨੂੰ ਕਿਸ ਤਰ੍ਹਾਂ ਦੇਖਦੇ ਮੈਂ ਇਸ ਨੂੰ ਜਿਹੜਾ ਧਾਮੀ ਸਾਹਿਬ ਇੱਕ ਬਹੁਤ ਸ਼ਰੀਫ ਔਰ ਮੈਂ ਉਹਨਾਂ ਦੇ ਅੰਦਰ ਐਸਪੀਸੀ ਦੇ ਪ੍ਰਤੀ ਜਿਹੜਾ ਇੱਕ ਦਰਦ ਦੇਖਿਆ ਹੈਗਾ ਜਿੰਨਾ ਕਿ ਮੈਂ ਉਹਨਾਂ ਦੇ ਨਾਲ ਰਿਹਾ ਹੈਗਾ ਮੈਂ ਇਸ ਨੂੰ ਜਿਹੜਾ ਉਹਨਾਂ ਦੇ ਚਲੇ ਜਾਣ ਨੂੰ ਮੈਂ ਬਹੁਤਾ ਚੰਗਾ ਨਹੀਂ ਸਮਝਦਾ ਪਰ ਮੈਨੂੰ ਉਮੀਦ ਹੈ ਕਿ ਐਡਜਕਟੋ ਕਮੇਟੀ ਜਿਹੜੀ ਉਹਨਾਂ ਦਾ ਅਸਤੀਫਾ ਜਿਹੜਾ ਉਹ ਮਨਜ਼ੂਰ ਨਹੀਂ ਕਰੇਗੀ ਔਰ ਉਹ ਜਲਦੀ ਦੁਬਾਰਾ ਆਉਣਗੇ ਕਿ ਐਡਜਕਟੋ ਕਮੇਟੀ ਤੇ ਉਮੀਦ ਹੈ ਕਿ ਕਿਉਂ ਲੱਗ ਰਿਹਾ ਤੁਹਾਨੂੰ ਕਿਉਂਕਿ ਆਪਣੀ ਐਡਜਕਟੋ ਕਮੇਟੀ ਇਸ ਕਰਕੇ ਉਮੀਦ ਹੈ ਕਿ ਉਹਨਾਂ ਦਾ ਅਸਤੀਫਾ ਨਹੀਂ ਸੱਤ ਮੈਂਬਰੀ ਕਮੇਟੀ ਬਣਾ ਉਹਨਾਂ ਨੇ ਆਪਣੇ ਪੈਰ ਪਿੱਛੇ ਨਹੀਂ ਉਹ ਨਹੀਂ ਹਿੱਟਨੇ ਚਾਹੀਦੇ ਸੀ ਕਿਉਂਕਿ ਉਹ ਸੇਵਾ ਅਕਾਲ ਤਖਸਾਲ ਵੱਲੋਂ ਲੱਗੀ ਹੈ ਤੇ ਅਕਾਲ ਤਖਸਾਲ ਤੋਂ ਸੇਵਾ ਜਿਹੜੀ ਲੱਗਦੀ ਉਹ ਪੰਥ ਦੀ ਸੇਵਾ ਹੁੰਦੀ ਹੈ ਤੇ ਪੰਥ ਦੀ ਸੇਵਾ ਝੋਲੀ ਪਾਉਣ ਵਾਸਤੇ ਹਰ ਸਿੱਖ ਜਿਹੜਾ ਲੋਚਦਾ ਕਿਸੇ ਸਿੰਘ ਸਾਹਿਬ ਜਿਹੜੀ ਤੁਸੀਂ ਜ਼ਿਕਰ ਕਰਦੇ ਹੋ ਕਿ ਸਕ੍ਰਿਪਟ ਪਹਿਲਾਂ ਤੋਂ ਲਿਖੀ ਹੈ ਕੀ ਤਾਂ ਮੇਨ ਸਾਹਿਬ ਦਾ ਅਸਤੀਫਾ ਵੀ ਉਹ ਸਕ੍ਰਿਪਟ ਦਾ ਹਿੱਸਾ ਲੱਗ ਰਿਹਾ ਤੁਹਾਨੂੰ ਨਹੀਂ ਮੈਂ ਕੋਈ ਸਪੈਕਿਫਿਕ ਸਕ੍ਰਿਪਟ ਦੀ ਗੱਲ ਨਹੀਂ ਕੀਤੀ ਮੈਂ ਤਾਂ ਵੈਸੇ ਕਹਿੰਦਾ ਕਿ ਐਡਜੈਕਟਿਵ ਕਮੇਟੀ ਆਪਣੀ ਜਦੋਂ ਤੁਹਾਨੂੰ ਹਟਾਇਆ ਜਾਣਾ ਤੁਹਾਡੇ ਪਰਿਚੀ ਸੀ ਉਹ ਸਕ੍ਰਿਪਟ ਹੈ ਪੂਰੀ ਜੀ ਪੂਰੀ ਸਕ੍ਰਿਪਟ ਹੈ ਪੂਰਾ ਇੱਕ ਉਹ ਜਿਵੇਂ ਫਿਲਮ ਬਣਨ ਤੋਂ ਪਹਿਲਾਂ ਪੂਰਾ ਤਿਆਰ ਹੁੰਦਾ ਨਾ ਜੀ ਸਟੋਰੀ ਲਿਖੀ ਜਾਂਦੀ ਹੈ ਪਾਤਰ ਇਹ ਫਿਰ ਉਹਨਾ ਪਾਤਰਾਂ ਨੂੰ ਡਾਇਲੌਗ ਦਿੱਤੇ ਜਾਂਦੇ ਆ ਉਹ ਸਾਰਾ ਕੁਝ ਐਦਾਂ ਹੀ ਹੋਇਆ ਬਰਸਾ ਸਿੰਘ ਵਲਟੋਆ ਦਾ ਕਨਕਲੂਜਨ ਜਿਹੜਾ ਕੱਟਿਆ ਜਾਦਾ ਟੂ ਲੱਗਦਾ ਜਿਹੜਾ ਤਾਂ ਵੀ ਸਾਹਿਬ ਦਾ ਅਸਤੀਫਾ ਵੀ ਉਸੇ ਸਟੋਰੀ ਦਾ ਅਗਲਾ ਸ਼ਾਇਦ ਪਾਰਟ 3 ਵੀ ਆ ਜਾ ਜੀ ਬਰਸਾ ਸਿੰਘ ਵਲਟੋਆ ਦਾ ਕਿਸ ਤਰ੍ਹਾਂ ਦਾ ਹੁਣ ਤੱਕ ਦਾ ਰਿਹਾ ਜੀ ਮੈਂ ਉਹਦੇ ਬਾਰੇ ਕੁਝ ਨਹੀਂ ਕਹਿਣਾ ਜੀ ਮੈਂ ਅਕਾਲ ਪੁਰਖ ਅੱਗੇ ਅਰਦਾਸ ਕੀਤੀ ਹੈ ਜਦੋਂ ਤੁਸੀਂ ਅਕਾਲ ਪੁਰਖ ਦੇ ਅੱਗੇ ਅਰਦਾਸ ਕਰਦੇ ਨੇ ਉਹਨਾਂ ਫਿਰ ਤੁਹਾਨੂੰ ਕੋਈ ਹੱਕ ਨਹੀਂ ਰਹਿ ਜਾਂਦਾ ਕਿਸੇ ਨੂੰ ਕੁਝ ਕਹਿਣ ਦਾ ਸਰ ਸਾਹਿਬ ਇਹ ਕਿਹਾ ਜਾਂਦਾ ਜੀ ਮर्याਦਾ ਨੂੰ ਲੈ ਕੇ ਕਿ ਐਸਜੀ ਪੀਸੀ ਜਿਹੜੀ ਆ ਉਹ ਜੱਥੇਦਾਰ ਸਾਹਿਬ ਸੈਕ ਕਰ ਸਕ ਅਸਲ ਜੇ ਮर्यादा ਕੀ ਆ ਕਿ ਤੁਸੀਂ ਇਹਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਹਾਡਾ ਕੀ ਕਾਲਜ ਚੰਗਾ ਇਹ ਸੀ ਪਦਵੀ ਦਾ ਵੀ ਸਨਮਾਨ ਸੀ ਪਰ ਚੰਗਾ ਵੀ ਇਹ ਸੀ ਪਦਵੀ ਦੀ ਸਨਮਾਨ ਸੀ ਕਿ ਜੇ ਕੋਈ ਮੇਰੇ ਖਿਲਾਫ ਸ਼ਿਕਾਇਤ ਵੀ ਸੀ ਤੇ ਉਹਦਾ ਜਿਹੜਾ ਜਾਂਚਪੜਤਾਲ ਸਤਖੰਡ ਸ੍ਰੀ ਹਰਮੰਦਰ ਸਾਹਿਬ ਦੇ ਹੈੱਡ ਗ੍ਰੰਟੀ ਜਾਂ ਜਾਇਦਰ ਸ੍ਰੀ ਅਕਾਲ ਤਖਤ ਸਾਹਿਬ ਕਰਦੇ ਇਹਦੇ ਨਾਲ ਪਦਵੀ ਦਾ ਸਨਮਾਨ ਰਹਿਣਾ ਸੀ ਅ ਜਦੋਂ ਤੁਹਾਨੂੰ ਇੱਥੇ ਰੱਖਿਆ ਗਿਆ ਸੀਗਾ ਸੁਨਾਵਾ ਜਦੋਂ ਤੁਸੀਂ ਸ਼ੁਰੂਆਤ ਕੀਤੀ ਸੀਗੀ 1998-99 ਦੀ ਸ਼ਾਇਦ ਗੱਲ ਹੈ ਉਹ ਤੋਂ ਕੋਈ ਪਰਚਾਲੀਆਂ ਤੁਹਾਡੇ ਉੱਤੇ ਕਮੇਟੀ ਨਹੀਂ ਉਠਾਈ ਗਈ ਸੀ ਕੋਈ ਨਹੀਂ ਐਦਾਂ ਦੀ ਕੋਈ ਗੱਲ ਨਹੀਂ ਸੀ 2007 ਦੇ ਵਿੱਚ 18 ਸਾਲਾਂ ਬਾਅਦ ਬਿਲਕੁਲ ਜੀ ਹੁਣ ਆ ਤਾਂ ਮੈਂ ਰਗੂਜੀਤ ਸਿੰਘ ਵਰਕਤੇ ਇਲਜ਼ਾਮ ਲਾ ਦਿੰਨਾ ਕਿ ਉਹ ਐਨਆਰਆਈ ਸਰਾ ਬਣੀ ਹੈ ਉਹਦੇ ਵਿੱਚ ਕਪੜੇ ਹੋਏ ਨੇ ਉਹਦੀ ਜਾਂਚ ਹੋਣੀ ਚਾਹੀਦੀ ਹੈ ਲੰਗਰ ਬਣਿਆ ਹੈ ਉਹਦੇ ਵਿੱਚ ਕਪੜੇ ਹੋਏ ਨੇ ਉਹਦੀ ਜਾਂਚ ਹੋਣੀ ਚਾਹੀਦੀ ਹੈ 18 20 ਸਾਲ ਪਹਿਲਾਂ ਲੰਗਰ ਬਣਿਆ 18 20 ਸਾਲ ਪਹਿਲਾਂ ਸਰਾ ਬਣੀ ਹੈ ਮੈਂ ਐਪਲੀਕੇਸ਼ਨ ਮੂਵ ਕਰ ਦੇਣਾ ਹੈਗਾ ਤਾਂ ਕੀ ਇਹ ਜਾਂਚ ਕਰਵਾਉਣਗੇ ਕਿ ਵੀ ਸਾਰਾ ਗੜੀ ਸਰਾ ਦੇ ਵਿੱਚ ਲੋਕ ਜਿਹੜੇ ਹੈਗੇ ਆ ਉਹ ਚైనా ਤੋਂ ਲਿਆਂਦੇ ਗਏ ਤੇ 4 ਦਿਨ ਹੀ ਚੱਲੇ ਫਰਨੀਚਰ ਜਿਹੜਾ ਹੈ ਉਹ ਚਾਣਾ ਤੋਂ ਲਿਆਂਦਾ ਗਿਆ ਤੇ ਉਹ ਚਾਰ ਦਿਨ ਨਹੀਂ ਚੱਲਿਆ ਹੈਗਾ ਤੇ ਲੰਗਰ ਦਾ ਜਿਹੜਾ ਐਸਟੀਮੇਟ 5 ਕਰੋੜ ਦਾ ਸੀ ਤੇ 22-23 ਕਰੋੜ ਦਾ ਬਣਿਆ ਉਹ ਵੀ ਉਧੂਰਾ ਛੱਡ ਕੇ ਕੰਪਨੀ ਭੱਜ ਗਈ ਕੌਣ ਜ਼ਿੰਮੇਵਾਰ ਹੈ ਹਰਿਆਣੇ ਦੇ ਵਿੱਚ 7 ਕਰੋੜ ਰੁਪਇਆ ਲਾ ਕੇ ਚੀਨ ਦੇ ਵਿੱਚ ਇੱਕ ਬਿਲਡਿੰਗ ਤਿਆਰ ਕੀਤੀ ਖੰਡਰ ਬਣੀ ਪਈ ਹੈ ਉਹ 7 ਕਰੋੜ ਗੁਰੂ ਰਾਮਦਾਸ ਪਾਤਸ਼ਾਹ ਦੇ ਘਰ ਦਾ ਲੱਗਿਆ ਉਹਦਾ ਕੌਣ ਜ਼ਿੰਮੇਵਾਰ ਹੈ ਇਹਦੀਆਂ ਪਰਤਾਲ ਨਹੀਂ ਹੋਣੀ ਚਾਹੀਦੀ ਇਹਦੀ ਮੈਂ ਐਪਲੀਕੇਸ਼ਨ ਦੇ ਦਿੰਨਾ ਅਸੀਂ ਕਹਿੰਦੇ ਹਰਿਆਣਾ ਕਮੇਟੀ ਦੇ ਜ਼ਿੰਮੇਵਾਰ ਕਿ ਹੋਏ ਪਰ ਵੱਡੀ ਗੱਲ ਕੀ ਤੁਹਾਡਾ ਤਾਂ ਮੈਟਰ ਵੀ ਦਿੱਤੀ ਸੀ ਹਾਲਾਂਕਿ ਜਿਹੜੇ ਤੁਸੀਂ ਗੱਲ ਕਰ ਰਹੇ ਹੋ ਸੰਸਦਾਂ ਦੇ ਬਿਲਕੁਲ ਮੈਂ ਮੈਂ ਤੁਹਾਨੂੰ ਵੀ ਇਹੋ ਜੇ ਮਸਲੇ ਕਣਾ ਦੇਣਾ ਹੈਗਾ ਜਿਹਦੀ ਪਰਤਾਲ ਹੋਣੀ ਚਾਹੀਦੀ ਹੈ ਜੇ ਪਰਤਾਲ ਹੋਵੇ ਮੈਂ ਦਾਅਵੇ ਨਾ ਕਹਿੰਦਾ ਕਿ ਇਹ ਬੰਦੇ ਜਿਹੜੇ ਨੇ ਜਿਹੜੇ ਮੇਰੇ ਖਿਲਾਫ ਪਰਤਾਲ ਕਰਦੇ ਸੀ ਇਹ ਕਿਤੇਰੇ ਖੜੇ ਹੋਣਗੇ ਇੱਕ ਸਿੰਘ ਸਾਹਿਬ ਤੁਹਾਡੇ ਤੋਂ ਪਹਿਲਾਂ ਇਲਜ਼ਾਮ ਲੱਗਾ ਕਿ ਦਿੱਲੀ ਨਾਲ ਯਾਰੀ ਹੈ ਨਾ ਤੁਸੀਂ ਸਪੱਸ਼ਟ ਵੀ ਕਰ ਚੁੱਕੇ ਹੋ ਪਰ ਹੁਣ ਬੇਚਰਚਾਵਾਂ ਨੇ ਕਿ ਕੱਲ੍ਹ ਦੀ ਬੀਜੇਪੀ ਦਰਜੋੜ ਹੋ ਮੈਂ ਤਾਂ ਹੁਣ ਜੀ ਬ੍ਰੇਕਫਾਸਟ ਕਰਕੇ ਆਇਆ ਹਾਂ ਸਰਦਾਰਪੁਰ ਪ੍ਰਤਾਪ ਸਿੱਖ ਟਿੱਕਾ ਦੇ ਘਰ ਤੇ ਉਹ ਇੱਕਦਮ ਉੱਥੇ ਬਾਬਾ ਮਹਾਰਾਜ ਸਿੰਘ ਦੇ ਪਰਿਵਾਰ ਚੋਂ ਨੇ ਮੈਨੂੰ ਤਾਂ ਅੱਜ ਹੀ ਪਤਾ ਲੱਗਿਆ ਕਿ ਬਾਬਾ ਮਹਾਰਾਜ ਸਿੰਘ ਦੇ ਕਈ ਸ਼ਸਤਰ ਵਸਤਰ ਉਹਨਾਂ ਦੇ ਘਰੇ ਰਹੇ ਨੇ ਮੈਂ ਤਾਂ ਵੈਸੇ ਇਸ ਕਰਕੇ ਗਿਆ ਸੀ ਕਿ ਭਾਈ ਡੈਪੂਟੇਸ਼ਨ ਤੇ ਬੜਾ ਲੰਮਾ ਸਮਾਂ ਹੋ ਗਿਆ ਤੈਨੂੰ ਬੀਜੇਪੀ ਚ ਗਏ ਨੂੰ ਵਾਪਸ ਆ ਜਾ ਪਰ ਉੱਥੇ ਜਾ ਕੇ ਪਤਾ ਲੱਗਿਆ ਵੀ ਬਾਬਾ ਮਹਾਰਾਜ ਸਿੰਘ ਦੇ ਪਰਿਵਾਰ ਚ ਉਹਨਾਂ ਦੇ ਤਾਂ ਸ਼ਸਤਰ ਵਸਤਰ ਪਏ ਨੇ ਮਹਾਰਾਜ ਦੇ ਪਰ ਸਮਝਦੇ ਹੋ ਕਿ ਜੇ ਗੜ ਜੋੜ ਹੁੰਦਾ ਤਾਂ ਪੰਜਾਬ ਦੀ ਉਹਦੇ ਵਿੱਚ ਭਲਾਈ ਆ ਕਿਉਂਕਿ ਪਹਿਲਾਂ ਵੀ ਕਾਫੀ ਮੈਂ ਇਹਦੇ ਬਾਰੇ ਕੁਝ ਨਹੀਂ ਮੈਨੂੰ ਪਤਾ ਜੀ ਸਿਰ ਸਾਹਿਬ ਇੱਕ ਤਾਂ ਅਸਿਫਾ ਦੇ ਕੋਲ ਐਸਜੀਪੀਸੀ ਵਿਧਾਨੀ ਨੂੰ ਦੇ ਦਿੰਦਾ ਕਿ ਸੱਤ ਮੈਂਬਰਾਂ ਦੀ ਕਮੇਟੀ ਸਭ ਦਿੰਦਾ ਜਿਹੜੀ ਅਕਾਲ ਤਖਤ ਦਾ ਸੈਕ ਉਹ ਨਹੀਂ ਦੇਣਾ ਚਾਹੀਦਾ ਸੀ ਉਹ ਅਕਾਲ ਤਖਤ ਦੀ ਸੇਵਾ ਉਹ ਝੋਲੀ ਪਾ ਕੇ ਹਰ ਸਿੱਖ ਖੁਸ਼ ਹੁੰਦਾ ਉਹ ਸੇਵਾ ਕਰਨੀ ਚਾਹੀਦੀ ਸੀ ਜੀ ਹਰਿਆਣਾ ਕਮੇਟੀ ਬਣਨ ਦਾ ਪਿੱਛੇ ਕੋਣ ਹੈ ਜੀ ਮੇਡ ਇਹ ਰਗੁਜੀਤ ਸਿੰਘ ਵਰਕ ਜੀ ਤੁਸੀਂ ਪੂਰੇ ਹਰਿਆਣਾ ਦੇ ਬੱਚੇ-ਬੱਚੇ ਨੂੰ ਪੁੱਛ ਲਓ ਜੀ ਪਰ ਇਹਨੇ ਹਰਿਆਣਾ ਕਮੇਟੀ ਬਣ ਮੈਂ ਤਾਂ ਕਹਿੰਦਾ ਹਰਿਆਣਾ ਗੁਰਦਾਰਾ ਪ੍ਰਬੰਧਕ ਕਮੇਟੀ ਨੂੰ ਰਗਜੀਤ ਸਿੰਘ ਵਿਰਕ ਦਾ ਪੁੱਤ ਜਿਹੜਾ ਹੈ ਨਾ ਕਰਨਾਲ ਚੌਂਕ ਦੇ ਵਿੱਚ ਲਾਉਣਾ ਚਾਹੀਦਾ ਉਹਨੇ ਹਰਿਆਣਾ ਕਮੇਟੀ ਬਣਾਈ ਆ ਸਾਹਿਬ ਵੀ ਸਾਹਿਬ ਚਲੋ ਜਦੋਂ ਪ੍ਰੈਸ ਕਾਨਫਰੈਂਸ ਸ਼ੁਰੂ ਕਰਦੇ ਨੇ ਉਹਨਾਂ ਨੇ ਹਰਿਆਣਾ ਕਮੇਟੀ ਦੀ ਸ਼ੁਰੂ ਕਰਤੀ ਕਮੇਟੀ ਬਣਨ ਵਾਸਤੇ ਕਿੰਨੀ ਜ਼ਿੰਮੇਵਾਰ ਮੰਨਦੇ ਹੋ ਉਹ ਰਗਜੀਤ ਸਿੰਘ ਵਿਰਕ ਉਹਦਾ ਬੋਤਲ ਆਉਣਾ ਚਾਹੀਦਾ ਕਰਨਾਲ ਦੇ ਵਿੱਚ ਹਰਿਆਣਾ ਗੁਰਦਾਰਾ ਪ੍ਰਬੰਧਕ ਕਮੇਟੀ ਨੂੰ ਕਿਵੇਂ ਦੇ ਕਰਕੇ ਹਰਿਆਣਾ ਕਮੇਟੀ ਬਣੀ ਆ ਅਕਾਲੀ ਦਾ ਕਹਿੰਦੇ ਰਹੇ ਕਿ ਸਰਕਾਰਾਂ ਦਾ ਕੰਮ ਕਿੰਨੇ ਸਦਾ ਕੰਮ ਹੈ ਬੀਜੇਪੀ ਦਾ ਕੰ ਕਿ ਸਾਡੇ ਨਾਲ ਜ਼ਿਆਦਤੀ ਹੋ ਰਹੀ ਹੈ ਇਸ ਕਰਕੇ ਸਾਨੂੰ ਵੱਖਰੀ ਕਮੇਟੀ ਚਾਹੀਦੀ ਹੈ ਉਹ ਜ਼ਿਆਦਤੀ ਕਿਸ ਕਾਰਨ ਹੋ ਰਹੀ ਸੀ ਇਹਦੀ ਪੜਤਾਲ ਕਰੋ ਤੇ ਸਾਹਮਣੇ ਕੌਣ ਆਊਗਾ ਜੀ ਰਗੂਜੀਤ ਸਿੰਘ ਮਰਕਾਉ ਡਾਕਟਰ ਬਿਲਕੁਲ ਜੀ ਉਹ ਸਰ ਤੁਸੀਂ ਹਰਿਆਣਾ ਦੇ ਬੱਚੇ-ਬੱਚੇ ਨੂੰ ਪੁੱਛ ਲਓ ਜੀ ਕਿ ਕੌਣ ਜ਼ਿੰਮੇਵਾਰ ਹੈ ਹਰਿਆਣਾ ਗੁਰਦਾਰਾ ਪ੍ਰਬੰਧਨ ਕਮੇਟੀ ਲਈ ਸਿੰਘ ਸਾਹਿਬ ਤੁਸੀਂ ਵਾਰ-ਵਾਰ ਕਹਿੰਦੇ ਹੋ ਕਿ ਜਿਹੜਾ ਇਸ ਤਰ੍ਹਾਂ ਤੁਹਾਡੇ ਨਾਲ ਹੋਈ ਹੈ ਪਹਿਲੀ ਵਾਰ ਹੋਇਆ ਕਿ ਇਸ ਤਰ੍ਹਾਂ ਪ੍ਰੋਮੀਨੈਂਟਲੀ ਤੁਸੀਂ ਸਾਹਮਣੇ ਆਏ ਹੋ ਜ਼ਿਆਦਾਤਰ ਜਥੇਦਾਰ ਸਾਫ਼ ਥੋੜਾ-ਬਹੁਤ ਇੱਕ ਅੱਧਾ ਬਿਆਨ ਦੇ ਕੇ ਪਿੱਛੇ ਹੋ ਜਾਂਦੇ ਇਹhle ਬਹੁਤ ਵਾਰ ਹੋ ਚੁੱਕਾ ਔਰ ਤੁਸੀਂ ਇਹ ਗੱਲ ਕਹੀ ਵੀ ਹੈ ਪਬਲੀਕਲੀ ਲੇਕਿਨ ਮੈਂ ਕਹਿਣਾ ਚਾਹਨਾ ਕਿ ਵਿਦਾਂਤੀ ਸਾਹਿਬ ਦੇ ਸਮੇਂ ਇੱਕ ਖਲੜਾ ਤਿਆਰ ਹੋਇਆ ਸੀਗਾ ਕਿ ਇੱਕ ਜਿਹੜੀ ਮਰਿਆਦਾ ਫਿਕਸ ਕੀਤੀ ਜਾਵੇ ਐਸਜੀਪੀਸੀ ਨੂੰ ਲਾਂਭੇ ਕੀਤਾ ਜਾਵੇ ਕਹਿੰਦੇ ਆਂ ਇਹ ਚੀਜ਼ਾਂ ਤੋਂ ਸੰਸਰਮਾਨਾ ਦੀ ਨਿਯੁਕਤੀ ਹਾਂਜੀ ਹਾਂ ਇਹਦੇ ਬਾਰੇ ਇਹ ਕਿਉਂ ਨਹੀਂ ਹੋਏ ਜਾ ਰਹੇ ਇਹਦੇ ਪਿੱਛੇ ਕੀ ਸਾਜਿਸ਼ਾਂ ਤੋਂ ਕਿਉਂ ਕੌਣ ਹੈ ਸਭ ਤੋਂ ਵੱਡਾ ਜਿਹੜਾ ਸਵਾਲ ਹੈ ਨਾ ਜੀ ਉਹ ਇਹ ਹੈ ਕਿ ਜਥੇਦਾਰ ਜਗਿੰਦਰ ਸਿੰਘ ਜੀ ਵਿਦਾਂਤੀ ਨੇ ਇੱਕ ਐਸਜੀਪੀਸੀ ਨੂੰ ਲਿਖਿਆ ਸੀ ਹੁਕਮਨਾਮਾ ਕਰਕੇ ਭੇਜਿਆ ਸੀ ਕਿ ਜਥੇਦਾਰ ਦੀ ਸੇਵਾ ਮੁਕਤੀ ਨਿਯੁਕਤੀ ਨਿਯਮ ਬਣਨੇ ਚ ਔਰ ਜਦੋਂ ਮੈਂ ਬਤੌਰ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ 2018 ਦੇ ਵਿੱਚ ਸੇਵਾ ਸੰਭਾਲੀ ਸੀ ਤਾਂ ਮੈਂ ਦੋ ਰਿਮਾਈਂਡਰ ਭੇਜੇ ਸੀ ਉਸ ਹੁਕਮਨਾਮੇ ਦਾ ਹਵਾਲਾ ਦੇ ਕੇ। ਅੱਜ ਵੀ ਸ੍ਰੀ ਅਕਾਲ ਤਖਤ ਸਾਹਿਬ ਤੇ ਉਹਨਾਂ ਰਿਮਾਈਂਡਰਾਂ ਦੀਆਂ ਕਾਪੀਆਂ ਜਿਹੜੀਆਂ ਪਈਆਂ ਨੇ ਜਿਹੜੀਆਂ ਮੇਰੇ ਦੌਰ ਦੇ ਵਿੱਚ ਐਸੀ ਕਿਸੇ ਨੂੰ ਗਈਆਂ ਨਹੀਂ। ਹੁਣ ਤੁਸੀਂ ਦੇਖੋ ਕਿ ਤਖਤਾਂ ਦੇ ਜਥੇਦਾਰ ਜਿਹੜੇ ਨੇ ਉਹ ਵਰਲਡ ਵਾਈਡ ਜਿਹੜੇ ਸਿੱਖਾਂ ਦੇ ਜਥੇਦਾਰ ਹੁੰਦੇ ਨੇ। ਪੂਰੀ ਦੁਨੀਆ ਦੇ ਸਿੱਖ ਜਿਹੜੇ ਉਹਨੂੰ ਸਨਮਾਨ ਕਰਦੇ ਆ। ਚਾਹੇ ਸਿੱਖ ਪਾਕਿਸਤਾਨ ਦਾ ਹੋਵੇ, ਚਾਹੇ ਸਿੱਖ ਅਮਰੀਕਾ 'ਚ, ਚਾਹੇ ਸਿੱਖ ਇੰਗਲੈਂਡ ਅਜਤੇਦਾਰ ਦੀ ਪਦਵੀ ਜਿਹੜੀ ਹੈ ਹਰ ਸਿੱਖ ਲਈ ਸਨਮਾਨਯੋਗ ਹੁੰਦੀ ਹੈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਹੋਂਦ ਹੱਦ ਹੈ ਇਹ ਅੱਜ ਸ਼ੰਭੂ ਬਾਡਰ ਤੱਕ ਸਿਮਟ ਕੇ ਰਹਿ ਗਈ ਹੈ ਤੇ ਉਹ ਪੋਸਟ ਉਹ ਅਹੁਦਾ ਜਿਹੜਾ ਪੂਰੀ ਦੁਨੀਆ ਦੇ ਸਿੱਖ ਜੀ ਨੂੰ ਮਾਨਤਾ ਦਿੰਦੇ ਆ ਉਹਦੀ ਨਿਯੁਕਤੀ ਦੇ ਵਿੱਚ ਫਿਰ ਪੂਰੀ ਦੁਨੀਆ ਦੇ ਸਿੱਖਾਂ ਦੀ ਇਨਵੋਲਵਮੈਂਟ ਹੋਣੀ ਚਾਹੀਦੀ ਹੈ ਕੇਵਲ ਇੱਕ ਸੰਸਥਾ ਦੀ ਨਹੀਂ ਹੋਣੀ ਚਾਹੀਦੀ ਜਿਹਦੀ ਹੋਂਦ ਜਾਦੀ ਦੀ ਹੱਦ ਜਿਹੜੀ ਅੱਜ ਸ਼ਬੂ ਬਾਟਰ ਤੇ ਮੁੱਕ ਗਈ ਹੈ। ਇਸ ਦੇ ਵਿੱਚ ਤਾਜ਼ਾ ਖ਼ਬਰ ਆ ਰਹੀ ਹੈ ਕਿ ਕਿਰਪਾਲ ਸਿੰਘ ਬਲੁੰਗਰ ਹੋਰਾਂ ਨੇ ਵੀ ਸੱਤ ਮੈਂਬਰੀ ਕਮੇਟੀ ਤੋਂ ਅਸਤੀਫਾ ਦਿੱਤਾ। ਹੁਣੇ ਲੇਟੈਸਟ ਮੈਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਜੀ। ਪਰ ਮੈਂ ਫਿਰ ਕਹਿੰਦਾ ਕਿ ਸ੍ਰੀ ਅਕਾਲ ਤਖਤ ਸਾਹਿਬ ਨੇ ਸੇਵਾ ਝੋਲੀ ਪਾਈ ਹੈ। ਸ੍ਰੀ ਅਕਾਲ ਤਖਤ ਸਾਹਿਬ ਦੀ ਪਾਈ ਚੋੜੀ ਪਾਈ ਸੇਵਾ ਤੋਂ ਮੁਨਕਰ ਹੋਣਾ ਇਹ ਠੀਕ ਨਹੀਂ ਸੱਤ ਅਸੀਂ ਕਹਿ ਰਹੇ ਕਿ ਦੁਨੀਆ ਭਰ ਦੇ ਜਿਹੜੇ ਸਖਣੇ ਜਦੇਦਾਰ ਹ ਸਮਰਪਤ ਹੁੰਦੇ ਨੇ ਇੱਕ ਨਾਨਕਸ਼ਾਹੀ ਕੈਲੰਡਰ ਜਿਹੜਾ ਸੀ ਉਹ ਵੀ ਜਦੇਦਾਰਾਂ ਵੱਲੋਂ ਰਿਲੀਜ਼ ਕੀਤਾ ਗਿਆ ਉਹ ਉਹ ਕਿਉਂ ਹੋਇਆ ਉਹ ਇੱਕ ਇੰਟਰਨਲ ਮੈਟਰ ਨੇ ਜਦੋਂ ਪੰਥ ਇਕੱਠਾ ਹੋਏਗਾ ਤੇ ਇਸ ਮਸਲੇ ਦੇ ਉੱਤੇ ਮੈਂ ਚਰਚਾ ਹੋ ਸਕਦੀ ਹੈ ਵਿਦਵਾਨਾਂ ਦਾ ਵਿਸ਼ਾ ਜਦੋਂ ਸਰ ਅਸੀਂ ਦੇਖਿਆ ਜਿਵੇਂ ਚੱਲ ਰਿਹਾ ਸਿਸਟਮ ਤੁਸੀਂ ਸੇਜਾਂ ਤੋਂ ਵੀ ਹੁਣ ਬਾਦਲ ਪਰਿਵਾਰ ਦਾ ਵੀ ਨਾਮ ਲੈ ਰਹੇ ਹੋ ਕਈ ਚੀਜ਼ਾਂ ਤੁਸੀਂ ਸਾਹਮਣੇ ਇੱਕ ਪਰਿਵਾਰ ਨੂੰ ਜਾਂ ਇੱਕ ਵਿਅਕਤੀ ਨੂੰ ਬਚਾਉਣ ਵਾਸਤੇ ਸਾਰਾ ਕੀਤਾ ਜਾ ਰਿਹਾ ਹੈ ਤੁਸੀਂ ਲਾਂਬੇ ਹੋ ਚੁੱਕੇ ਜਾਂ ਤੁਹਾਨੂੰ ਕਰ ਦਿੱਤਾ ਗਿਆ ਹੋਰਾਂ ਦੀ ਵਾਰੀ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਤੀਜਾ ਚੈਪਟਰ ਤੁਸੀਂ ਕਹਿ ਰਹੇ ਹੋ ਕੋਈ ਮਿਸਾਲ ਪੇਦਾ ਕਰਨ ਦੀ ਚਾਹੂਗੇ ਜਾਂ ਕੋਈ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਸਿੰਘ ਸਾਹਿਬ ਹੋਰੀ ਜਗ੍ਹਾ ਤੇ ਹੋਰ ਵੀ ਆਉਣਗੇ ਉਹ ਕਿਸ ਤਰ੍ਹਾਂ ਕੰਮ ਕਰਨ ਕਿਸ ਤਰ੍ਹਾਂ ਸਿੱਖ ਕੌਮ ਨੂੰ ਸੇਧ ਦੇਣ ਨਾ ਕਿਸੇ ਪਰਿਵਾਰ ਦੇ ਹੋ ਕੇ ਕੋਈ ਅਜਿਹੀ ਗੱਲ ਕਹਿਣਾ ਚਾਹੁੰਗੇ ਕਿਉਂਕਿ ਕਈ ਆਏ ਕਈ ਜਾਣੇ ਨੇ ਹੋਰ ਵੀ ਆਉਣੇ ਨੇ ਸਿੰਘ ਸਾਹਿਬ ਪਰ ਜੇ ਇਸ ਤਰ੍ਹਾਂ ਹੀ ਚੱਲਦਾ ਰਿਹਾ ਇਹਨੂੰ ਵੀ ਚੱਲਦਾ ਰਿਹਾ ਸੀਗਾ ਹੁਣ ਵੀ ਚੱਲ ਰਿਹਾ ਹੈ ਧਾਮੀ ਸਾਹਿਬ ਵੀ ਚਲੇ ਗਏ ਨੇ ਹੋਰ ਵੀ ਆਉਣਗੇ ਹੋਰ ਵੀ ਜਾਣਗੇ ਪਰ ਕੋਈ ਸਿੰਘ ਸਾਹਿਬ ਇਹ ਜ਼ਰੂਰ ਕਰ ਸਕਦੇ ਨੇ ਕਿ ਇਸ ਨੂੰ ਲਾਂਭੇ ਕੀਤਾ ਜਾ ਸਕੇ ਸਿਆਸਤ ਨੂੰ ਇਹਹੀ ਵੱਡਾ ਸਵਾਲ ਹੈਗਾ ਅਸੀਂ ਇਹੀ ਗੱਲ ਲੈ ਕੇ ਪਹਿਲੇ ਪਹਿਨ ਜਾਣ ਦਾ ਮਨ ਬਣਾਇਆ ਕਿ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਜਿਹੜੀ ਜਥੇਬੰਦੀ ਹੈ ਖੂਨ ਦੇ ਕੇ ਬਣੀ ਹੈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅਗਵਾਈ ਦੇ ਵਿੱਚ ਪੂਰੀ ਦੁਨੀਆ ਦੇ ਸਿੱਖਾਂ ਦੀਆਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦੇ ਸਹਿਯੋਗ ਦੇ ਨਾਲ ਜਦੋਂ ਜਥੇਦਾਰ ਦੀ ਚੋਣ ਦੇ ਵਿਧੀ ਵਿਧਾਨ ਬਣਨਗੇ ਤੇ ਮੈਨੂੰ ਲੱਗਦਾ ਹੈ ਕਿ ਸਮੱਸਿਆ ਦਾ ਹੱਲ ਹੋ ਜਾਵੇਗਾ ਸਿੰਘ ਸਾਹਿਬ ਗੱਲਾਂ ਨਿਕਲ ਕੇ ਸਾਹਮਣੇ ਆ ਰਹੀਆਂ ਕਿ ਬਾਦਲ ਪਰਿਵਾਰ ਨੂੰ ਸਿਰਫ ਬਚਾਉਣ ਵਾਸਤੇ ਨਾ ਬਾਦਲ ਪਰਿਵਾਰ ਦੀ ਹੋਂਦ ਰੱਖਣ ਵਾਸਤੇ ਜਿਹੜਾ ਸਾਰਾ ਡਰਾਮਾ ਜਿਹੜਾ ਹੋ ਰਚਿਆ ਜਾ ਰਿਹਾ ਉਹ ਤਾਂ ਮੈਂ ਵੀ ਕੱਲ ਲਿਖਿਆ ਜੀ ਇੱਕ ਵਿਅਕਤੀ ਵਿਸ਼ੇਸ਼ ਦੀ ਸਿਆਸਤ ਨੂੰ ਬਚਾਉਣ ਵਾਸਤੇ ਸਸਤਾਵਾਂ ਨੂੰ ਪੇਤਲਾ ਕੀਤਾ ਜਾ ਚਾਹੇ। ਸਿਰਪ ਸਰ ਤੁਸੀਂ ਦੋ ਤਰੀਕ ਨੂੰ ਜਿਹੜਾ ਫੈਸਲਾ ਕੀਤਾ ਸੀ ਉਹਦੇ ਚੋਂ ਇਕਾਈਦਲ ਨੂੰ ਇਕੱਠੇ ਕਰਨ ਦਾ ਫੈਸਲਾ ਕੀਤਾ ਸੀ। ਇਹ ਇਕਾਈਦਲ ਇੱਕ ਹੋ ਜਵੇ ਬਾਕੀ ਸਾਰੇ ਆਪਣੇ ਚੁੱਲ੍ਹੇ ਚੋਂ ਕੇ ਸਾਹਮਣ ਲੈਣ। ਇਹ ਇਕੱਠਾ ਕਰਨ ਦੇ ਵਿੱਚ ਕਿੰਨਾ ਕੁ ਰੋਲ ਅਦਾ ਕਰੋਗੇ ਕਿਉਂਕਿ ਫੈਸਲਾ ਤੁਹਾਡੇ ਉਰੋਂ ਹੀ ਦਿੱਤਾ ਗਿਆ। ਹੁਣ ਤੁਸੀਂ ਇੱਕ ਜ਼ਿੰਮੇਵਾਰੀ ਵੱਖਰੀ ਸੰਭਾਲ ਲਈ ਪੰਥਰੂ ਨਾਲ ਲੈ ਕੇ। ਜੀ ਸਰ ਇੱਥੇ ਇਹਦੇ ਨਾਲ ਹੀ ਮੈਂ ਇੱਕ ਚੀਜ਼ ਜੋੜ ਦਿੰਦਾ ਤੁਸੀਂ ਕਾਫੀ ਹੌਕਾ ਦਿੰਦੇ ਰਹੇ ਹੋ ਸ਼੍ਰੋਮਣੀ ਇਕਾਈਦਲ ਨੂੰ ਇਕੱਠਾ ਕਰਨ ਦਾ। ਅਸੀਂ ਬੜੀ ਵਾਰ ਸੁਣਿਆ ਤੁਸੀਂ ਸ੍ਰੀ ਕਾਲਕਟਕਾ ਸਾਹਿਬ ਜੀ ਫਸੀਲ ਤੋਂ ਵੀ ਜੰਦੇ ਹੋ ਇਹ ਪਾੜ ਕਿਸ ਤਰ੍ਹਾਂ ਪੈ ਗਿਆ ਤੁਹਾਡੇ ਵਿੱਚ ਜਾਂ ਬਾਦਲਾਂ ਦੇ ਪਰਿਵਾਰ ਦੇ ਵਿੱਚ ਕਿਸ ਤਰ੍ਹਾਂ ਇਹ ਗੱਲ ਇਹ ਜਿਸ ਤੱਕ ਸਾਨੂੰ ਜਾਣਕਾਰੀ ਮਿਲੀ ਹੈ ਜਿਹੜਾ ਫਖਰੇ ਕੌਮ ਜਿਹੜਾ ਪ੍ਰਕਾਸ਼ ਸਿੰਘ ਬਾਦਲ ਤੋਂ ਵਾਪਸ ਆਇਆ ਉਸ ਨੂੰ ਲੈ ਕੇ ਕਿਤੇ ਖਫਾ ਜਿਹੜਾ ਦੋ ਪਾੜ ਹੋਈ ਨੇ ਦੇਖੋ ਅਸੀਂ ਸਿਰਫ ਤੇ ਸਿਰਫ ਪੰਥਕੀਆਂ ਭਾਵਨਾਵਾਂ ਦੀ ਤਰਜਮਾਨੀ ਕੀਤੀ ਹੈ ਸਾਡੇ ਕੋਈ ਕਿਸੇ ਪਰਿਵਾਰ ਨਾਲ ਨੰਝਜ ਜਾਂ ਨਿੱਜੀ ਦੁਸ਼ਮਣੀ ਨਹੀਂ ਹੈ ਪੰਥਕ ਭਾਵਨਾਵਾਂ ਦੀ ਤਰਜਮਾਨੀ ਕਰਦਾ 2 ਦਸੰਬਰ ਦਾ ਹੁਕਮਨਾਮਾ ਜਿਹੜਾ ਹੋਇਆ ਹੈ ਔਰ ਮੇਰਾ ਇਕੱਲੇ ਦਾ ਹੁਕਮਨਾਮਾ ਨਹੀਂ ਹੈ ਉਹ ਪੰਥ ਸਿੰਘ ਸਹਿਬਾਨ ਦੀ ਸਰਵਸੰਮਤੀ ਦੇ ਨਾਲ ਹੋਇਆ ਹੁਕਮਨਾਮਾ ਹੈ ਇਸ ਕਰਕੇ ਜਿਹੜਾ ਇਹ ਕਹਿਣਾ ਕਿ ਕੱਲਾ ਮੈਂ ਹੀ ਉਹਦਾ ਜ਼ਿੰਮੇਵਾਰ ਹੈ ਇਹ ਬਿਲਕੁਲ ਜਿਹੜਾ ਕੋਰਾ ਝੂਠ ਹੈ ਗੁਰੂ ਪਾਤਸ਼ਾਹ ਦੀ ਹਜ਼ੂਰੀ ਚ ਗੁਰੂ ਪਾਤਸ਼ਾਹ ਗਿਆ ਅਰਦਾਸ ਕਰਕੇ ਪੰਥ ਸਿੰਘ ਸਹਿਬਾਨਾਂ ਦੀ رائے مشਵਰੇ ਤੋਂ ਬਾਅਦ ਇਹ 2 ਦਸੰਬਰ ਦਾ ਹੁਕਮਨਾਮਾ ਹੋਇਆ ਹੈ ਔਰ ਸਾਡੀ ਕਿਸੇ ਨਾਲ ਦੁਸ਼ਮਣੀ ਨਹੀਂ ਹੈ ਕਿਸੇ ਨਾਲ ਕੋਈ ਲਾਕਡਾਟ ਨਹੀਂ ਹੈ ਕੋਈ ਰੰਜਿਸ਼ ਨਹੀਂ ਇਹ ਸਰ ਹੁਕਮਨਾਮੇ ਵਿੱਚ ਜਿਹੜਾ ਅਕਾਲੀ ਦਲ ਨੂੰ ਇਕੱਠਾ ਕਰਨ ਦਾ ਅਕਾਲੀ ਦਲ ਨੂੰ ਇਕੱਠਾ ਕਰਨ ਦਾ ਇੱਕ ਕਰਨ ਦਾ ਜਿਹੜਾ ਹੁਕਮਨਾਮਾ ਹੋਇਆ ਉਹਦੇ ਵਿੱਚ ਕਿੰਨਾ ਰੋਲ ਅਦਾ ਕਰਾਉਂਗਾ ਉਹਨਾਂ ਨੂੰ ਸੱਦਾ ਜਾਂਦਾ ਜਿਨ੍ਹਾਂ ਨਾਲ ਨਜ਼ਦੀਕੀਆਂ ਉਹ ਗੌਰ ਸਾਹਿਬ ਸ਼ਾਮਿਲ ਤੁਸੀਂ ਬੇਸ਼ੱਕ ਤੁਹਾਡਾ ਕੀ ਰੋਲ ਰਹੇਗਾ ਇਹ ਕਾਲਜ ਨੂੰ ਇਕੱਠਾ ਕਰਨ ਦੇ ਲਈ ਕੋਈ ਕੁਸਤਾ ਹੋਕਾ ਦੇਣਾ ਜੀ ਸਾਡਾ ਚੌਕੀਦਾਰ ਦਾ ਕੰਮ ਹੁੰਦਾ ਜੀ ਹੋਕਾ ਦੇਣਾ ਜੀ ਇਹ ਹੁਣ ਪੰਥ ਨੇ ਦੇਖਣਾ ਜੀ ਇਕੱਠੇ ਹੋਕੇ ਰਾਸੀ ਹੋਣ ਸਿੱਖਾਂ ਦੀ ਬਚਾਉਣੀ ਹੈ ਜਿੰਨੇ ਸਿੰਘ ਸਾਹਿਬ ਗੌਰ ਸਾਹਿਬ ਦਾ 22 ਨਵੰਬਰ 2022 ਨੂੰ ਪੰਥ ਤੋਂ ਛੇਕੇ ਜਾ ਦਿੱਤੇ ਨੇ ਤਬਰ ਸਾਹਿਬ ਦੇ ਹੁਕਮਾਂ ਦੇ ਮਤਾਬਿਸ ਇੱਕ ਛੇਕੀ ਹੋਈ ਵਿਅਕਤੀ ਨੂੰ ਪੰਥ ਪਾਰਟੀ ਦਾ ਮੁਖੀ ਆਪਣੇ ਪਰਿਵਾਰਕ ਮੈਂਸਾਂ ਤੇ ਬੁਲਾ ਸਕਦਾ ਨਹੀਂ ਮर्यादा ਨਹੀਂ ਕਹਿੰਦੇ ਮर्यादा ਨਹੀਂ ਨਹੀਂ ਆਹ ਸਿੰਘ ਸਾਹਿਬ ਰਾਜਸੀ ਮर्यादा ਦੀ ਗੱਲ ਕੀਤੀ ਹੈ ਤੁਸੀਂ ਜਿਸ ਤਰ੍ਹਾਂ ਮੌਕਾ ਦੇ ਰਹੇ ਹੋ ਤੁਸੀਂ ਕੱਲ ਨੂੰ ਕਿਉਂਕਿ ਸ਼ਰੋਣੀ ਕਾਲੀ ਕੱਲ ਵੀ ਇਸ ਤਰ੍ਹਾਂ ਬਣਿਆ ਸੀ ਰਾਜਸੀ ਮर्यादा ਮੌਕਾ ਰੱਖਣ ਵਾਸਤੇ ਲੇਕਿਨ ਅੱਜ ਜੇ ਇਸ ਤਰ੍ਹਾਂ ਦੇਖੋਨੇ ਮਤਲਬ ਯਾਨੀ ਜਿਸ ਤਰ੍ਹਾਂ ਜੋ ਹਾਲਾਤ ਨੇ ਉਹ ਨਹੀਂ ਨਜ਼ਰ ਆ ਰਿਹਾ ਕਿ ਕੱਲ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਨਵਾਂ ਕਾਲੀਦਲ ਸਿਰਜਿਆ ਜਾ ਸਕਦਾ ਜਿਸ ਤਰ੍ਹਾਂ ਦੇ ਹਾਲਾਤ ਬਣ ਰਹੇ ਨੇ ਜਿਸ ਤਰ੍ਹਾਂ ਤੁਸੀਂ ਜਾ ਰਹੇ ਦੇਖੋ ਇਹ ਅਕਾਲ ਪੁਰਖ ਤੇ ਹੁਕਮ ਚ ਹੈ ਜੀ ਉਹ ਅਕਾਲ ਪੁਰਖ ਨੂੰ ਕੀ ਪਾਉਂਦਾ ਹੈ ਕੀ ਨਹੀਂ ਪਾਉਂਦਾ ਇਹ ਤਾਂ ਅਕਾਲ ਪੁਰਖ ਹੀ ਜਾਣਦਾ ਹੈ ਪਰ ਮੈਂ ਇਨਾਂ ਦਾ ਜ਼ਰੂਰ ਕਹਿਣਾ ਚਾਹਾਂਗਾ ਕਿ ਸਿੱਖਾਂ ਦੀ ਰਾਸੀ ਹੋਣ ਦੀ ਪ੍ਰਤੀਨਿਤ ਇੱਕ ਜਮਾਤ ਹੋਣੀ ਚਾਹੀਦੀ ਹੈ ਜਿਹੜੇ ਪੰਜਾਬ ਪੰਜਾਬੀਅਤ ਔਰ ਪੰਥ ਦੀ ਪਹਿਰੀਦਾਰ ਕਰਨ ਦੇ ਲਈ ਜਿਹੜਾ ਹੈ ਪੀੜੀ ਤਰ੍ਹਾਂ ਜਿਹੜੀ ਆ ਉਹ ਤਿਆਰ ਬਰ ਤਿਆਰ ਹੋਵੇ ਔਰ ਉਹਦਾ ਹਰ ਲੀਡਰ ਨਿੱਜੀ ਲਾਲਸਾਵਾਂ ਤੋਂ ਉੱਠ ਕੇ ਪੰਜਾਬ ਪੰਜਾਬੀਅਤ ਤੇ ਗੁਰੂ ਖਾਲਸਾ ਪੰਥ ਦੀ ਚੜ੍ਹਦੀ ਕਲਾ ਲਈ ਕੰਮ ਕਰ ਰਹੇ ਆ। ਆਹ ਵਾਲੇ ਦਿਨਾਂ ਦੇ ਵਿੱਚ ਆਕਾਲੀ ਦਲ ਦੇ ਬਹੁਤੇ ਤਰ੍ਹਾਂ ਦੀ ਚੋਰੀ ਹੋ ਰਹੀ ਆ। ਆਕਾਲੀ ਦਲ ਦੇ ਪ੍ਰਧਾਨ ਦੀ ਫਾਲ ਹੋਣੀ ਆ। ਤੁਸੀਂ ਕਹੋਗੇ ਕਿ ਹੈਗੀ ਜੀ। ਪਰ ਹੁਣ ਆਪਾਂ ਆਧਾਰਵਾਚ ਦੀ। ਉਹ ਤਾਂ ਹੁਕਮਨਾਮੇ 'ਚ ਲਿਖਿਆ। ਅਕਾਲੀ ਦਲ ਸਰਕ ਸਰਕ ਜੀ ਤਾਂ ਪਹਿਲਾਂ ਹੀ ਯਿਆਰ ਕੀਤਾ ਸੀ ਜੀ। ਇਹ ਵੀ ਆਕਾਲੀ ਦਲ ਤਾਂ ਸਿੱਖ ਨਹੀਂ ਯਿਆਰ ਕੀਤਾ ਸੀ। ਬਿਲਕੁਲ ਜੀ। ਸਮਾ ਪਾ ਕੇ ਨਾ ਜੀ ਜਦੋਂ ਆ ਪਾਣੀ ਵਗਦਾ ਵਗਦਾ ਜਦੋਂ ਖੜ ਜਾਂਦਾ ਨਾ ਜੀ ਤੇ ਫਿਰ ਉਹਦੇ 'ਚ ਉਹ ਮਸਕ ਉੱਠਣਾ ਸ਼ੁਰੂ ਹੋ ਜਾਂਦਾ। ਫਿਰ ਉਹਨੂੰ ਤਬਦੀਲ ਕਰਨਾ ਪੈਂਦਾ ਹੈ ਤੇ ਉਹਦੀ ਫਿਰ ਤੋਂ ਉਹਦੇ ਚ ਰਵਾਨਗੀ ਪੈਦਾ ਕਰਨੀ ਪੈਂਦੀ ਹੈ ਹੁਣ ਰਵਾਨਗੀ ਪੈਦਾ ਕਰਨ ਦੀ ਲੋੜ ਹੈ ਫਿਰ ਇਹ ਖਤਮ ਹੋਏਗਾ ਸਿੰਘ ਸਾਹਿਬ ਜਿੱਦਾ ਬਾਦਲ ਜੀ ਦੀ ਬੇਟੀ ਦਾ ਵਿਆਹ ਸੀ ਉਹਦੇ ਲਈ ਸੱਦਾ ਪੱਤਰ ਆਇਆ ਸੀ ਤੁਹਾਨੂੰ ਨਹੀਂ ਮੈਨੂੰ ਕਿਉਂਕਿ ਬਹੁਤ ساری ਹੋਰ ਪਾਰਟੀਆਂ ਦੇ ਚਲੋ ਉਸਤਾਏ ਇੱਕ ਇਹ ਕੋਈ ਮੈਨੂੰ ਸਮਝ ਨਹੀਂ ਸਿੰਘ ਸਾਹਿਬ ਜਿੱਦਾ ਹੁਣ ਦੁਬਾਰਾ ਚੋਣ ਹੋਣੀ ਹੈ ਪਰ ਤਾਂ ਉਹਦੇ ਦਾਰਾਂ ਦੇ ਜਿੱਤਰਾ ਉਹ ਕੋਣਾ ਮੋਆ ਸਪਰਤੀ ਉਹਨਾਂ ਨੇ ਸ਼ੁਰੂ ਕਰ ਦਿੱਤੀ ਮੈਨੂੰ ਲੱਗਦਾ ਆਣਾ ਲੱਗਣਾ ਚ ਪ੍ਰਧਾਨ ਦੇ ਦੁਬਾਰਾ ਚੋਣ ਹੋਣੀ ਆ ਤੁਸੀਂ ਕਹਿੰਦੇ ਸੁਨੇਹਾ ਦੇਓਗੇ ਕਿ ਜਿਹੜਾ ਸੁਖਵੀਰ ਬਾਦਲ ਜੇਕਰ ਪ੍ਰਧਾਨ ਖਲੋਦਾ ਤਾਂ ਉਹਦੇ ਬਰਾਬਰ ਖਲੋਣਾ ਚਾਹੀਦਾ ਕਿਸੇ ਨਾ ਕਿਸੇ ਦਾ ਪਹਿਲਾਂ ਕਿਹਾ ਕਿ ਜਿਹੜੀ VOTING ਹੋ ਰਹੀ ਹੈ ਸਾਰੀ BOXES ਹੋ ਰਹੀ ਹੈ ਤੇ BOXES ਵੋਟਾਂ ਦੇ ਨਾਲ ਜਿਹੜਾ ਅਸਲੀ ਪ੍ਰਧਾਨ ਕਿਵੇਂ ਬਣ ਸਕਦਾ ਹੈਗਾ ਬਣਦਾ ਹੀ ਨਹੀਂ BOXES ਵੋਟਾਂ ਦੇ ਨਾਲ BOXES ਪ੍ਰਧਾਨ ਨਹੀਂ ਬਣਦਾ ਤਾਂ ਵੰਦਾ ਸਾਰੀ ਚੋਣ ਲੋ ਜੀ ਜੇਦਰ ਸਾਹਿਬ ਇੱਕ ਆਖਰੀ ਸਵਾਲ ਹੈ ਕਾਫੀ ਨੰਮੀ ਵਾਤਾਵਰਗੀ ਹੈ ਲਗਾਤਾਰ ਤੁਹਾਡੇ ਤੇ ਇਹ ਇਲਜ਼ਾਮ ਲੱਗਦਾ ਹੈ ਕਿ ਤੁਸੀਂ ਸਿਆਸੀ ਲੋਕਾਂ ਦੇ ਨਾਲ ਤੁਹਾਡੀ ਕਾਫੀ ਕੈਸਨ ਉੱਥੇ ਨਾਲ ਗੱਲਬਾਤ ਹੁੰਦੀ ਆ ਮਿਸਾਲਾ ਨਾਲ ਅਸੀਂ ਦੇਖੋ ਜੀ ਦੇਖਿਆ ਅੱਜ ਤੁਸੀਂ ਨਿੱਗਰ ਸਾਹਿਬ ਦੇ ਨਾਲ ਬੈਠੇ ਹੋ ਇੱਥੋਂ ਜਾਣ ਤੋਂ ਬਾਅਦ ਹੋਰ ਸਿਆਸੀ ਸਫਾਵਾਂ ਗੱਲਾਂ ਦੇ ਤੇਜ਼ ਹੋਣਗੀਆਂ ਕੁਝ ਪਹਿਲਾਂ ਹੀ ਕਹਿ ਦਿਓ ਨਿੱਗਰ ਸਾਹਿਬ ਐਮਐਲਏ ਬਾਅਦ ਚ ਨੇ ਪਹਿਲਾਂ ਸਿੱਖ ਨੇ ਫਿਰ ਚੀਬਖਾਲ ਸਾਹਿਬ ਦਿਵਾਨ ਦੇ ਇਹ ਪ੍ਰੈਜ਼ੀਡੈਂਟ ਨੇ ਉਸ ਤੋਂ ਬਾਅਦ ਕਿਤੇ ਐਮਐਲਏ ਹੋਣਗੇ ਔਰ ਇੱਕ ਸਿੱਖ ਦਾ ਦੂਜੇ ਸਿੱਖ ਦੇ ਨਾਲ ਬੈਠਣਾ ਕੋਈ ਗੁਨਾਹ ਨਹੀਂ ਹੈ ਅੱਜ ਸਰਮੌਰ ਸੰਥਾ ਜਿਹੜੀ ਗੱਲ ਕਰ ਰਹੇ ਹੋ ਜਿਹੜੀ ਪੰਜਾਬ ਪੰਜਾਬੀ ਆਪਣੀ ਸਭੀ ਚਰਤੀ ਕਰਾਦੀ ਜਬਾਨ ਤੇ ਤਿਆਰ ਹੋ ਗਈ ਜੋ ਪਾਈ ਅੰਮ੍ਰਿਤਪਾਲ ਵੱਲੋਂ ਇੱਕ ਪਾਰਟੀ ਦਾ ਐਲਾਨ ਕੀਤਾ ਗਿਆ ਜਿਹੜਾ ਕਿਸਾ ਵੱਲੋਂ ਜਾਂ ਹੋਰ ਜੱਸੀਵੰਦੀਆ ਵੱਲੋਂ ਲੱਗਦਾ ਕਿ ਉਹ ਉਹਨਾਂ ਮਾਪਦੰਡਾਂ ਦੇ ਖਰੇ ਉੱਤਰ ਦੀ ਉਹ ਪਾਰਟੀ ਇਹ ਅਕਾਲ ਪੁਰਖ ਤੇ ਹੁਕਮ ਚ ਹੈ ਔਰ ਉਹਨਾਂ ਦੀ ਕਾਲਨਾ ਹੈ ਕਿੰਨੀ ਕਾਲਨਾ ਕਿੰਨੀ ਕਮਸ਼ਕਤ ਕਰਦੇ ਨੇ ਜੀ ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਨੰ ਸਰਸ ਸੰਸਥਾ ਦਾ ਲੋਕ ਸਰ ਅਕਾਲ ਤਖਤ ਜਿਹੜੀ ਆ ਸਿੱਖਾਂ ਦੀ ਸੁਪਰੀਮ ਹੈ ਐਫਜੀਪੀਸੀ ਜਿਹੜੀ ਆ ਸਿੱਖਾਂ ਦੀ ਸਰਮੋਹ ਸੰਸਥਾ ਲੱਗਦਾ ਨਹੀਂ ਕਿ ਇਹਦਾ ਵਿਵਾਦ ਉੱਠਾ ਇੱਕ ਦੂਜੇ ਦੇ ਸਾਹਮਣੇ ਖੜਾ ਕਰ ਦਿੱਤਾ ਹੋਇਆ ਹੈ ਐਫਜੀਪੀਸੀ ਦੇ ਉਤੇ ਅਕਾਲ ਤਖਤ ਸਾਹਿਬ ਤੇ ਟਕਰਾ ਬਹੁਤ ਮੰਦ ਭਾਗ ਹੈ ਜਿੱਦੋਂ ਜਿੱਦੋਂ ਵੀ ਸ੍ਰੀ ਅਕਾਲ ਤਖਤ ਸਾਹਿਬ ਦਾ ਵੈਸੇ ਤਾਂ ਹੋਣਾ ਨਹੀਂ ਚਾਹੀਦਾ ਸ੍ਰੀ ਅਕਾਲ ਤਖਤ ਸਾਹਿਬ ਦਾ ਟਕਰਾ ਜਿਹੜਾ ਉਹ ਸੰਸਥਾਵਾਂ ਦੇ ਨਾਲ ਕਦੇ ਨਹੀਂ ਹੁੰਦਾ ਲੇਕਿਨ ਸੰਸਥਾਵਾਂ ਦੇ ਵਿੱਚ ਬੈਠੇ ਕੁਝ ਵਿਅਕਤੀ ਜਿਹੜੇ ਹੁੰਦੇ ਨੇ ਉਹ ਅਕਾਲ ਤਖਤ ਸਾਹਿਬ ਨਾਲ ਟਕਰਾ ਜਿਹੜਾ ਉਹ ਪਾ ਲੈਂਦੇ ਆ ਪਰ ਆਕਾਲ ਤਖਤ ਸਾਹਿਬ ਨਾਲ ਟਕਰਾਉਣਾ ਜਿਹੜਾ ਹੈ ਉਹ ਵਿਅਕਤੀਆਂ ਨੂੰ ਮਹਿੰਗਾ ਹੀ ਪੈਂਦਾ ਹੁੰਦਾ ਹੈ ਉਹ ਸੌਖੀ ਛੁੱਟਦੇ ਨਹੀਂ ਜੇ ਦਮ ਤੁਸੀਂ ਇਸ ਵੇਲੇ ਆਪਣੇ ਆਪ ਨੂੰ ਇਕੱਲਾ ਮਹਿਸੂਸ ਕਰ ਰਹੇ ਹੋ ਜਾਂ ਤੁਹਾਨੂੰ ਕਿਉਂਕਿ ਪੰਜ ਤਖਤ ਨੇ ਔਰ ਘੱਟੋ ਘੱਟ ਇੱਕ ਜੱਤੇਦਾਰ ਦੇ ਖਿਲਾਫ ਜੇਕਰ ਐਸੀ ਕਾਰਵਾਈ ਹੈ ਤਾਂ ਉਹਨਾਂ ਤਖਤਾਂ ਦੇ ਜੱਤੇਦਾਰਾਂ ਨੂੰ ਤਾਂ ਉਹਦੇ ਨਾਲ ਗੁਲੋਣਾ ਚਾਹੀਦਾ ਹੈ ਅ ਦੇਖੋ ਬਾਕੀ ਤਖਤਾਂ ਦੇ ਜੱਤੇਦਾਰਾਂ ਦੀਆਂ ਭਾਵਨਾਵਾਂ ਜਿਹੜੀਆਂ ਉਹਨਾਂ ਮੇਰੇ ਨਾਲ ਨਹੀਂ ਔਰ ਮੈਨੂੰ ਇਸ ਗੱਲ ਦਾ ਇਲਮ ਹੈ ਜਾਣਕਾਰੀ ਠੀਕ ਸਾਹਿਬ ਤੁਹਾਨੂੰ ਤੇ ਜਿਹੜਾ ਗਿਆਨੀ ਕੁਬੀਰ ਸਿੰਘ ਨੂੰ ਸੰਗਤ ਜਿਹੜੀ ਹੈ ਉਹ ਪਤਾ ਲੱਗਦਾ ਸੋਸ਼ਲ ਮੀਡੀਆ ਤੋਂ ਵੀ ਉਸ ਲੇਕਿਨ ਅਸਲੀ ਜਿਹੜਾ ਖਾਲਸਾ ਪੰਥਾ ਭੰਬਲ ਘੁੱਸੇ ਦੀ ਸਥਿਤੀ ਦੇ ਵਿੱਚ ਨਜ਼ਰ ਆ ਰਿਹਾ ਹੈ ਮਤਲਬ ਐਸਡੀਪੀਸੀ ਦਾ ਉਹ ਵੇਖੇ ਜਾਂ ਅਕਾਲ ਤਖਤ ਸਾਹਿਬ ਦਾ ਵੇਖੇ ਜਥੇਦਾਰ ਦਾ ਵੇਖੇ ਯਾਨੀ ਵੀਰ ਸਿੰਘ ਹੋਣਾ ਦਾ ਵੇਖੇ ਜਾਂ ਤੁਹਾਡੀ ਗੱਲ ਸੁਣੇ ਐਸ ਵੇਲੇ ਕੀ ਸੁਨੇਹਾ ਕਿਉਂਕਿ ਕਲੈਰੀਫਾਈ ਕਰਨਾ ਬਹੁਤ ਜ਼ਰੂਰੀ ਹੈ ਤੁਹਾਡੇ ਵੱਲੋਂ ਵੀ ਯਾਨੀ ਇੱਥੇ ਹੈ ਹੀ ਨਹੀਂ ਅਰਗਨ ਸਿੰਘ ਸਿੱਖ ਪੰਥ ਸਿੱਖ ਪੰਥ ਸ੍ਰੀ ਅਕਾਲ ਤਖਤ ਸਾਹਿਬ ਦੇ ਨਾਲ ਜੁੜਿਆ ਔਰ ਸ੍ਰੀ ਅਕਾਲ ਤਖਤ ਸਾਹਿਬ ਸਿੱਖਾਂ ਦਾ ਪਲੇਟਫਾਰਮ ਹੈ ਔਰ ਸ੍ਰੀ ਅਕਾਲ ਤਖਤ ਸਾਹਿਬ ਸਿੱਖਾਂ ਦਾ ਸਰਮੌਰ ਹੈ ਔਰ ਸਿੱਖਾਂ ਨੂੰ ਗੁਰੂ ਗ੍ਰੰਥ ਗੁਰੂ ਪ ਨੌਜਵਾਨਾਂ ਦੇ ਕੇਸ ਚੱਲ ਕੀਤੇ ਗਿਆ ਤੇ ਉਹਨੇ ਕੰਮ ਇਹ ਮੰਦ ਭਾਗਿਆ ਜੀ ਬਹੁਤ ਮੰਦ ਭਾਗਿਆ ਕਿ ਉਹਨਾਂ ਦੇ ਨੌਜਵਾਨ ਮੈਨੂੰ ਪੱਕੀ ਜਾਣਕਾਰੀ ਨਹੀਂ ਕਿ ਕੀ ਕੀਤਾ ਹੈ ਮੀਡੀਆ ਤੋਂ ਪਤਾ ਲੱਗਿਆ ਲੇਕਿਨ ਜੋ ਵੀ ਹੋਇਆ ਬਹੁਤ ਮੰਦ ਭਾਗਿਆ ਲੱਗਦਾ ਸਰਕਾਰਾਂ ਨੂੰ ਜਿਹੜੇ ਬੱਚੇ ਰਿਪੋਰਟ ਹੋ ਕੇ ਆ ਰਹੇ ਉਹਦੀ ਰੀਹੈਬਿਲਿਟੇਸ਼ਨ ਵੀ ਕੋਈ ਮੈਂ ਤਾਂ ਕਿਹਾ ਜੀ ਕਿ ਉਹਨਾਂ ਦੇ ਮੁੜ ਪਸੇਵੇ ਦਾ ਸਰਕਾਰਾਂ ਨੂੰ ਇੰਤਜ਼ਾਮ ਕਰਨਾ ਚਾਹੀਦਾ ਅੱਜ ਵੀ ਅਸੀਂ ਇਸ ਕਰਕੇ ਬੈਠੇ ਆਂ ਕਿ ਕਿਉਂ ਨਾ ਪਹਿਲੀ ਕਲਾਸ ਤੋਂ ਬੱਚਿਆਂ ਨੂੰ ਜਿਹੜਾ ਉਹ ਪ੍ਰੋਫੈਸ਼ਨਲ ਜਿਹੜੀ ਆ ਕੋਈ ਸਿੱਖਿਆ ਜਿਹੜੀ ਆ ਉਹ ਦੇਣੀ ਸ਼ੁਰੂ ਕੀਤੀ ਜਾਏ। ਜੀ ਤੁਹਾਡੇ ਨਾਲ ਬੈਠੇ ਨੇ ਠੀਕ ਕਿਹੜੀ ਸੰਸਥਾ ਦੀ ਬਹੁਤ ਛੋਟੀ ਸੰਸਥਾ ਹੈ ਬਹੁਤ ਅੱਜ ਨਾਲ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਪਹਿਲੀ ਜਮਾਤ ਤੋਂ ਹਾਂ ਤਾਂ ਹੀ ਅਸੀਂ ਮੀਟਿੰਗ ਬੁਲਾਈ ਹੈ ਤਾਂ ਹੀ ਅਸੀਂ ਬੈਠੇ ਹਾਂ। ਸਿੰਘ ਸਾਹਿਬ ਇੱਕ ਗੱਲ ਹੋ ਰਹੀ ਹੈ ਕਿ ਕਹਿੰਦੇ ਰਕਬੀ ਸਿੰਘ ਜੀ ਨੇ ਇੱਕ ਭਾਵਕ ਪੋਸਟ ਪਾਈ ਸੀ ਕਿ ਮੇਰਾ ਮਨ ਬੜਾ ਦੁਖੀ ਹੈ ਜਿਸ ਤਰ੍ਹਾਂ ਦੇ ਨਾਲ ਤੁਹਾਨੂੰ ਸਵਾਵਾ ਤੋਂ ਲਾਂਭੇ ਕਰ ਦਿੱਤਾ ਗਿਆ। ਕੀ ਹੁਣ ਮੁਲਾਕਾਤ ਕਰੋਗੇ ਕਹਿੰਦੇ ਰਕਬੀ ਸਿੰਘ ਜੀ ਸਿੰਘ ਸਾਹਿਬ ਜੀ ਦਾ ਉਹ ਕਥਨ ਜਿਹੜਾ ਨ ਉਹ ਦੁਨੀਆ ਦੇ ਵਾਸਤੇ ਸਿੱਖਾਂ ਦੀ ਭਾਵਨਾਵਾਂ ਦੀ ਪ੍ਰਤੀਨਿਧ ਕਰਦਾ ਸੀ ਪ੍ਰਤੀਨਿਧਤਾ ਕਰਦਾ ਸੀ ਉਹ ਕੱਲੇ ਉਹਨਾਂ ਦੇ ਸ਼ਬਦ ਨਹੀਂ ਸੀ ਉਹ ਦੁਨੀਆ ਭਰ ਦੇ ਵਿੱਚ ਬੈਠੇ ਹਰ ਸੋਹਿਰਦ ਸਿੱਖ ਦੇ ਉਹ ਲਫਜ਼ ਸੀ ਮੁਲਾਕਾਤ ਕਰੋਗੇ ਜਨੈ ਕਿੰਨੀ ਮੁਲਾਕਾਤ ਕਰਨੀ ਕੋਈ ਗੁਨਾਹ ਥੋੜੀ ਹੈ ਸਾਡਾ ਪ੍ਰੇਮ ਪਿਆਰ ਹੈ ਰਹੇਗਾ ਰਹੇਗਾ ਔਰ ਅਸੀਂ ਮਰਦੇ ਤੰਬ ਤੱਕ ਅੱਠੇ ਰਹਾਂਗੇ ਵਾਹਿਗੁਰੂ ਕਰੇ ਸਕੂਲਾਂ ਨੇ ਜਿਆਦਾ ਨੇ ਪੜੇ ਕੀਤੇ ਨੇ ਪਰ ਸਾਡਾ ਉਹਨਾਂ ਦਾ ਮੂੰਹ ਇਧਰ ਤੇ ਪਰ ਅਕਾਲ ਪੁਰਖ ਸਾਡਾ ਤਿਆਰ ਕਰ ਦਿਓ ਕਿਹੜੇ ਜਨਤ ਗੱਲ ਵੀ ਅਧੂਰੀ ਹੈ ਮਤਲਬ ਚਲਦੇ ਰਹਿੰਦੇ ਆ ਜਿਵੇਂ ਉਹ ਬਿਆਨ ਆ ਗਿਆ ਜੁਨੀਅਨ ਬਣਾ ਲੀਜੀ ਇਹਨਾਂ ਨੇ ਫਲਾਣਾ ਕਰ ਲਿਆ ਜੀ ਇਕੱਠੇ ਹੋ ਗਏ ਜੀ ਇਕੱਠੇ ਤਾਂ ਰਹਿਣੇ ਚਾਹੀਦੇ ਜਹਿਦਾਰਾਂ ਨੂੰ ਇਹ ਤਾਂ ਖੁਸ਼ੀ ਵਾਲੀ ਗੱਲ ਹੋਣੀ ਚਾਹੀਦੀ ਹੈ ਕਿ ਪੰਜੇ ਜਹਿਦਾਰਾਂ ਦੇ ਵਿੱਚ ਇੱਕ ਸੁਰਤਾ ਪਰ ਕਿਹਾ ਇਹ ਜਾ ਰਿਹਾ ਹੈ ਕਿ ਬੜੀ ਮਾਰੀ ਗੱਲ ਹੈ ਜੀ ਪੰਜੇ ਜਹਿਦਾਰਾਂ ਚ ਇੱਕ ਸੁਰਤਾ ਹੋ ਗਈ ਹੈ ਜੀ ਮਾਰੀ ਗੱਲ ਹੈ ਇਹ ਤਾਂ ਸਭ ਉਹ ਵੀਡੀਓ ਜਿਹੜੀ ਰਿਲੀਜ਼ ਹੋਈ ਸੀਗੀ ਉਹਦੇ ਬਾਰੇ ਕੋਈ ਦੱਸ ਸਕਦੇ ਹੋ ਕਿ ਹਾਲੇ ਤੱਕ ਤੁਹਾਡੇ ਕੋਲ ਕੀ ਉਹ ਕੀ ਇਨਫੋਰਮੇਸ਼ਨ ਕਿਉਂ ਪੀਨੇ ਕੀਤੀ ਕਿ ਜਦ ਤੱਕ ਸਾਨੂੰ ਪਤਾ ਲੱਗਿਆ ਕਿ ਉਹ ਜਾਣ ਬੁੱਝ ਕੇ ਰਵੀਂਦਰ ਸਿੰਘ ਹੋਰਾਂ ਦੁਤੇ ਇਲਜ਼ਾਮ ਲਵਾਏ ਜਾ ਰਹੇ ਸੀਗੇ ਕਿ ਜਾਣ ਬੁੱਝ ਕੇ ਹੋ ਸਕਦਾ ਜੀ ਕਿ ਹੋ ਸਕਦਾ ਉਹ ਕੈਮਰਾ ਹੀ ਲੱਗਿਆ ਹੋਵੇ ਉਹ ਜੇਬ ਦੇ ਨਾਲ ਦੀ ਕਿਉਂਕਿ ਸੁਭਾਵ ਹੁੰਦਾ ਨਾ ਬੰਦੇ ਦਾ ਜੀ ਅੰਦਰ ਖਾਤੇ ਗੋਪਤ ਰੂਪ ਦੀ ਵੀਡੀਓ ਰਕਾਰਡ ਕਰਨੀ ਹੋ ਸਕਦਾ ਕਿਸੇ ਤੇ ਕੈਮਰਾ ਲੱਗਿਆ ਹੋਵੇ ਸਿੰਘ ਸਾਹਿਬ ਜੀ ਪੂਰੀ ਵੀਡੀਓ ਕੋ ਬੋਰ ਸਿੰਘ ਸਾਹਿਬ ਪੂਰੀ ਵੀਡੀਓ ਵਿਚਾਰੀ ਹੋਣੀ ਚਾਹੀਦੀ ਜਨਤਾ ਕੋਲ ਜਿਹਦੀ ਵੀ ਹੋਣੀ ਚਾਹੀਦੀ ਜੀ ਕੋਈ ਪਤਾ ਦਿਖਾ ਲਿਖੋਗੇ ਇੱਕ ਇੱਕ ਕਥਨ ਸੁਣਾਵਾ ਮੈਂ ਉਹਦੇ ਚ ਪਾਹੀ ਜੀ ਇਹਨੂੰ ਕਰਦੇ ਮੈਂ ਗਾਨੀ ਸੁਲਤਾਨ ਸਿੰਘ ਜੀ ਨੂੰ ਕਿਹਾ ਜਿਸ ਜਿਵੇਂ ਗਾਨੀ ਰੁਕबीर ਸਿੰਘ ਜੀ ਦੀ ਰਿਕਾਰਡਿੰਗ ਕਰ ਲਈ ਗਈ ਤੇ ਤੁਹਾਡੇ ਕੋਲ ਆ ਕੇ ਇਹ ਸਾਹਮਣੇ ਬੈਠੇ ਸ਼ਾਗਿਰ ਰਿਕਾਰਡਿੰਗ ਕਰਦੇ ਤੁਸੀਂ ਕੀ ਕਰਦੇ ਉਹ ਕਹਿੰਦਾ ਮੈਂ ਟਾਲ ਲੈਣਾ ਨੂੰ ਫੜ ਕੇ ਉੱਥੇ ਉਹ ਵੀ ਰਿਲੀਜ਼ ਹੋਣੀ ਚਾਹੀਦੀ ਸੀ ਸਹੀ ਸਾਨੀ ਸਿੱਖ ਵਿਦਿਅਕ ਬੋਰਡ ਨੂੰ ਲੈ ਕੇ ਵੀ ਆਪਾਂ ਉਹ ਸਾਡੇ ਯੋਧੇ ਜੱਥੇਦਾਰ ਨੇ ਸ਼ਰ ਸ਼੍ਰੋਮਣੀ ਅਪਾ ਜਿਹੜਾ ਫਕੀਰ ਸਾਹਿਬ ਦਾਵਾਨ ਨੂੰ ਅੱਗੇ ਲਾਇਆ ਸੀ ਉਹਦੇ ਸਬੰਧ ਦੇ ਵਿੱਚ ਉਹਦੇ ਦੀ ਅਪਾ ਕਹਿੰਦੇ ਕਿ ਤਨ ਮਿਲਦਾ ਹੈ ਸਿਕਰੇਟ ਪੁਆ ਉਹ ਚੱਲ ਰਿਹਾ ਜੀ ਉਹਦੀ ਵੀ ਗੱਲ ਅਸੀਂ ਕਰਨੀ ਹੈ ਤਾਲਵੇ ਕਿ ਲਗਦਾ ਕਿ ਉਹਦੇ ਚ ਕੀ ਕੁਛ ਹੋਣਾ ਚਾਹੀਦਾ ਸੀ ਔਰ ਬਹੁਤ ਬਣਾ ਚਾਹੀਦਾ ਕੋਡ ਕੋਡ ਬਣਾ ਚਾਹੀਦਾ ਕਿ ਲਾਭ ਮਿਲੇਗਾ ਜੀ ਸਿਲੇਬਸ ਬਹੁਤ ਵੱਡਾ ਲਾਭ ਮਿਲੇਗਾ ਜੀ ਅਸੀਂ ਆਪਣਾ ਸਿਲੇਬਸ ਤਿਆਰ ਕਰ ਸਕਾਂਗੇ ਅਸੀਂ ਆਪਣੇ ਸਰ ਜਾਨੀ ਰਵਿਪ੍ਰੀਤ ਸਿੰਘ ਜਾਨੀ ਸੁਤਾਰ ਸਿੰਘ ਦਾ ਅਦੇ ਸਿਫੇ ਦੀ ਬੜੀ ਚਿੰਤਾ ਨਹੀਂ ਉਹ ਫਿਕਸ ਨਹੀਂ ਉਹ ਫਿਕਸ ਸੀ ਕਿ ਪਰ ਅੱਜ ਦੇ ਹਿਸਾਬ ਨਾਲ ਬਿਆਨ ਤੁਸੀਂ ਦਿੰਦਾ ਲੱਗਦਾ 5 ਹੋਰ ਸੱਚ ਨਹੀਂ ਨਹੀਂ ਇਹ ਤਾਂ ਕੋਈ ਗੱਲ ਨਹੀਂ ਸੀ ਜਾਣਕਾਰੀ ਸਾਂਝੀ ਕੀਤੀ ਤਾਂ ਨਹੀਂ ਲੰਡਾ ਜਾਨੀ ਸੁਤਾਰ ਸਿੰਘ ਦਾ ਨੰਬਰ ਲੱਗ ਵੀ ਜਾਂਦਾ ਨਹੀਂ ਨਹੀਂ ਇਹ ਛੋਟੀਆਂ ਮੋਟੀਆਂ ਗੱਲਾਂ ਹੁੰਦੀਆਂ ਇਹਨਾਂ ਨਾਲ ਨਹੀਂ ਜਾਂਦਾ ਠੀਕ ਹੈ ਤਾਂ